ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਬਠਿੰਡਾ ਸ਼ਹਿਰ ਤੋਂ ਇੱਕ ਬਜ਼ੁਰਗ ਮਾਤਾ Hemkund Sahib ਦੀ ਯਾਤਰਾ ਤੇ ਗਏ। ਬਜ਼ੁਰਗ ਹੋਣ ਕਰਕੇ ਉਹਨਾਂ ਤੋਂ ਹੇਮਕੁੰਟ ਦੀ ਚੜ੍ਹਾਈ ਚੜ੍ਹੀ ਨਹੀਂ ਜਾ ਰਹੀ ਸੀ, ਪਰ ਉਹਨਾਂ ਨੂੰ ਇੱਕ ਗੁਰਸਿੱਖ ਮੁੰਡਾ ਮਿਲਿਆ ਜਿਸ ਦੀ ਉਮਰ ਤਕਰੀਬਨ 22 ਕੁ ਸਾਲਾਂ ਦੀ ਹੋਣੀ, 6.5 ਫੁੱਟ ਦਾ ਕੱਦ ਅਤੇ ਲੰਮਾ ਗੱਭਰੂ। ਉਸਨੇ ਮਾਤਾ ਕੋਲ ਆ ਕੇ ਕਿਹਾ ਕਿ ਮੈਂ ਤੁਹਾਨੂੰ ਉੱਪਰ ਮੋਢੇ ਤੇ ਚੁੱਕ ਕੇ ਲੈ ਜਾਵਾਂਗਾ। ਉਸਨੇ ਆਪਣੇ ਮੋਢੇ ਤੇ ਉਸ ਮਾਤਾ ਨੂੰ ਚੁੱਕਿਆ ਅਤੇ ਹੇਮਕੁੰਟ ਦੀ ਯਾਤਰਾ ਕਰਵਾਈ, ਦਰਬਾਰ ਸਾਹਿਬ ਮੱਥਾ ਟਿਕਾਇਆ ਤੇ ਆਉਂਦੇ ਹੋਏ ਵੀ ਉਸ ਨੂੰ ਆਪਣੇ ਮੋਢੇ ਤੇ ਚੁੱਕ ਕੇ ਬਿਨਾਂ ਥੱਕੇ ਹੋਏ ਵਾਪਸ ਹੇਠਾਂ ਲੈ ਕੇ ਆਇਆ। ਉਸ ਦੀ ਇਸ ਕਾਰਗੁਜ਼ਾਰੀ, ਇਸ ਸੇਵਾ ਤੋਂ ਖੁਸ਼ ਹੋ ਕੇ ਜਦੋਂ ਮਾਤਾ ਨੇ ਉਸ ਨੂੰ ਪੈਸੇ ਦੇਣੇ ਚਾਹੇ ਤਾਂ ਉਸਨੇ ਪੈਸੇ ਲੈਣ ਤੋਂ ਮਨਾ ਕਰ ਦਿੱਤਾ ਅਤੇ ਕਿਹਾ ਕਿ ਅੱਜ ਤੋਂ 1 ਮਹੀਨਾ ਬਾਅਦ 15 ਤਰੀਕ ਨੂੰ ਮੇਰੀ ਭੈਣ ਦਾ ਵਿਆਹ ਹੈ, ਅਸੀਂ ਪਟਿਆਲੇ ਰਹਿੰਦੇ ਹਾਂ ਤੇ ਇਹ ਮੇਰਾ ਐਡਰੈਸ ਹੈ। ਉਸਨੇ ਇੱਕ ਪਰਚੀ ਦਿੱਤੀ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਮੇਰੀ ਭੈਣ ਦੇ ਵਿਆਹ ਤੇ ਜ਼ਰੂਰ ਪਹੁੰਚਿਓ, ਮੈਨੂੰ ਚੰਗਾ ਲੱਗੇਗਾ। ਇਹ ਕਹਿ ਕੇ ਉਹ ਉੱਥੋਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਚਲਾ ਗਿਆ ਅਤੇ ਉਹ ਬਜ਼ੁਰਗ ਮਾਤਾ ਵਾਪਸ ਆਪਣੇ ਘਰ ਬਠਿੰਡੇ ਆ ਗਈ। ਇੱਕ ਮਹੀਨੇ ਬਾਅਦ ਜਦੋਂ ਮਾਤਾ ਨੂੰ ਚੇਤਾ ਆਇਆ ਕਿ ਉਹ ਗੁਰਸਿੱਖ ਮੁੰਡੇ ਦੀ ਭੈਣ ਦਾ ਵਿਆਹ ਹੈ ਤਾਂ ਉਸਨੇ ਉਹਦੇ ਵਿਆਹ ਵਿੱਚ ਜਾਣ ਦਾ ਫੈਸਲਾ ਕੀਤਾ। ਜਦੋਂ ਪਰਿਵਾਰ ਸਮੇਤ ਪਟਿਆਲਾ ਉਹਨਾਂ ਦੀ ਭੈਣ ਦੇ ਘਰ ਪਹੁੰਚੀ ਤਾਂ ਉੱਥੇ ਸੱਚੀ ਉਹਨਾਂ ਦੀ ਭੈਣ ਦਾ ਵਿਆਹ ਸੀ, ਪਰ ਜਦੋਂ ਉਹਨਾਂ ਨੇ ਪਰਿਵਾਰ ਨੂੰ ਉਸ ਗੁਰਸਿੱਖ ਮੁੰਡੇ ਦੀ ਸਾਰੀ ਕਹਾਣੀ ਦੱਸੀ ਤਾਂ ਉਹ ਕਿੰਨੀ ਸੇਵਾ ਕਰ ਰਿਹਾ ਹੈ, ਉਹ ਨਜ਼ਰ ਨਹੀਂ ਆ ਰਿਹਾ, ਤਾਂ ਗੁਰਸਿੱਖ ਦੀ ਮਾਂ ਉੱਚੀ ਉੱਚੀ ਰੋਣ ਲੱਗ ਪਈ ਅਤੇ ਕਹਿਣ ਲੱਗੀ ਕਿ ਮੇਰੇ ਪੁੱਤਰ ਨੂੰ ਮਰੇ ਹੋਏ 5 ਸਾਲ ਹੋ ਗਏ ਨੇ, ਤੁਸੀਂ ਕੀ ਗੱਲ ਕਰ ਰਹੇ ਹੋ? ਇਹ ਗੱਲ ਸੁਣ ਕੇ ਮਾਤਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਕਿਵੇਂ ਹੋ ਸਕਦਾ ਹੈ ਕੋਈ ਬੰਦਾ 5 ਸਾਲ ਪਹਿਲਾਂ ਇਸ ਜਹਾਨ ਤੋਂ ਚਲਾ ਗਿਆ ਹੋਵੇ ਅਤੇ ਉਹ Hemkund Sahib ਦੀ ਸਾਰੀ ਯਾਤਰਾ ਉਹਨਾਂ ਨੂੰ ਆਪਣੇ ਮੋਢੇ ਤੇ ਚੁੱਕ ਕੇ ਕਰਵਾਵੇ, ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਵਾਵੇ? ਜਦੋਂ ਇੰਨੀ ਗੱਲ ਉਹਨਾਂ ਨੇ ਸੁਣੀ ਤਾਂ ਸਾਰਾ ਪਰਿਵਾਰ ਇਕੱਠਾ ਹੋ ਗਿਆ, ਸਭ ਦੇ ਅੱਖਾਂ ਵਿੱਚ ਅੱਥਰੂ ਆ ਗਏ। ਪਰ ਅੱਗੋਂ ਜੋ ਹੋਇਆ ਇਹ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਆਖਰ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਬੰਦਾ ਮਰ ਕੇ 5 ਸਾਲ ਬਾਅਦ Hemkund Sahib ਸੇਵਾ ਕਿਵੇਂ ਕਰ ਸਕਦਾ ਹੈ। ਸੋ ਤੁਹਾਨੂੰ ਜਾਣੂ ਕਰਵਾਵਾਂਗੇ ਇੱਕ ਇੱਕ ਗੱਲ ਦੇ ਨਾਲ, ਬਣੇ ਰਹੋ video ਦੇ ਅੰਤ ਤੱਕ। ਜੇਕਰ ਆਪ ਜੀ ਸਾਡੇ ਚੈਨਲ ਉੱਪਰ ਪਹਿਲੀ ਵਾਰ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਵਾਲਾ ਬਟਨ ਵੀ ਦਬਾ ਦਿਓ ਅਤੇ ਕਹਾਣੀ ਨੂੰ ਹਰ ਲੋਕਾਂ ਤੱਕ ਪਹੁੰਚਾ ਦਿਓ। ਇਹ ਕਹਾਣੀ ਬਿਲਕੁਲ ਸੱਚੀ ਹੈ, ਅਸੀਂ ਇਸ ਕਹਾਣੀ ਦੇ ਪਾਤਰਾਂ ਦੇ ਨਾਮ ਬਦਲ ਰਹੇ ਹਾਂ, ਉਹ ਸਾਡੀ ਮਜਬੂਰੀ ਹੈ। ਇਹ ਕਹਾਣੀ ਬਹੁਤ ਸਾਰੇ ਸਟੇਜਾਂ ਉੱਪਰ ਰਾਗੀਆਂ ਨੇ, ਕਥਾਵਾਚਕਾਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸੁਣਾਈ ਹੈ। ਸੋ ਆਪ ਜੀ ਦਾ ਬਹੁਤ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਨੂੰ ਪੂਰਾ। ਬਠਿੰਡੇ ਜ਼ਿਲ੍ਹੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਗੁਰਮੁਖ ਸਿੰਘ ਅਤੇ ਉਸ ਦੀ ਘਰਵਾਲੀ ਸੁਰਜੀਤ ਕੌਰ। ਉਹਨਾਂ ਦੇ ਦੋ ਪੁੱਤਰ ਸਨ, ਪ੍ਰਿਤਪਾਲ ਅਤੇ ਪਿੰਦਰਪਾਲ। ਉਹਨਾਂ ਦੇ ਕੋਲ ਹੋਰ ਔਲਾਦ ਨਹੀਂ ਸੀ। ਗੁਰਮੁਖ ਸਿੰਘ ਦਾ ਬਠਿੰਡੇ ਵਿੱਚ ਫਰਨੀਚਰ ਦਾ ਕੰਮ ਸੀ, ਜੋ ਕਿ ਜੱਦੀ ਪੁਸ਼ਤੀ ਉਹਨਾਂ ਦੀ ਪੁਰਾਣੀ ਦੁਕਾਨ ਸੀ। ਪੁਰਾਣੀ ਦੁਕਾਨ ਹੋਣ ਦੇ ਨਾਤੇ ਉਹਨਾਂ ਦੇ ਨਾਲ ਆਸੇ-ਪਾਸੇ ਦੇ ਏਰੀਏ ਦੇ ਬਹੁਤ ਸਾਰੇ ਲੋਕ ਉਹਨਾਂ ਨਾਲ ਜੁੜੇ ਸਨ। ਉਹਨਾਂ ਦੀ ਬੋਲਬਾਣੀ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਸਨ, ਕਿਉਂਕਿ ਉਹ ਮਿੱਠਤ ਨਾਲ ਸਭ ਨਾਲ ਬੋਲਚਾਲ ਕਰਦੇ ਸਨ। ਸਮੇਂ-ਸਮੇਂ ਸਿਰ ਆਪਣੇ ਸਮਰੱਥਾ ਅਨੁਸਾਰ ਲੰਗਰ ਪਾਣੀ ਦੀ ਸੇਵਾ ਵੀ ਕਰਦੇ ਸਨ, ਗਰੀਬਾਂ ਦੀ ਸੇਵਾ ਵੀ ਕਰਦੇ ਸਨ, ਗੁਰੂ ਘਰ ਜਾ ਕੇ ਜੋੜੇ ਵੀ ਸਾਫ਼ ਕਰਦੇ ਸਨ। ਉਹਨਾਂ ਦਾ ਇਹ ਨਿਤਨੇਮ ਸੀ। ਸੁਰਜੀਤ ਕੌਰ ਵੀ ਬਹੁਤ ਹੀ ਪੂਰੀ ਸਿਦਕ ਵਾਲੀ ਔਰਤ ਸੀ, ਆਪਣੇ ਪਰਿਵਾਰ ਨੂੰ ਪੂਰੀ ਤਰ੍ਹਾਂ ਜੋੜ ਜੋੜ ਕੇ ਰੱਖਿਆ ਹੋਇਆ ਸੀ। ਛੋਟੇ ਹੁੰਦੇ ਹੀ ਉਹਨੇ ਆਪਣੇ ਪੁੱਤਰਾਂ ਨੂੰ ਉਹਨਾਂ ਨੂੰ ਪਾਠ ਸਿਖਾਇਆ, ਉਹਨਾਂ ਦੇ ਕੇਸ ਰੱਖੇ, ਆਪ ਹੀ ਸਾਰਾ ਦਿਨ ਕੰਮ ਕਰਦੇ, ਉੱਠਦੇ ਬਹਿੰਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਰਹਿੰਦੀ ਅਤੇ ਸੁਖਮਨੀ ਸਾਹਿਬ ਦੀ ਸੇਵਾ ਵੀ ਗੁਰੂ ਘਰ ਜਾ ਕੇ ਅਤੇ ਲੋਕਾਂ ਦੇ ਘਰ ਜਾ ਕੇ ਬਿਲਕੁਲ ਫ੍ਰੀ ਕਰਦੀ।
ਪੈਸੇ ਵੱਲੋਂ ਉਹਨਾਂ ਨੂੰ ਕੋਈ ਪਰੇਸ਼ਾਨੀ ਜਾਂ ਤੰਗੀ ਨਹੀਂ ਸੀ। ਸਮਾਂ ਬੀਤਦਾ ਗਿਆ। ਗੁਰਮੁਖ ਸਿੰਘ ਅਤੇ ਸੁਰਜੀਤ ਕੌਰ ਦੇ ਦੋਵੇਂ ਪੁੱਤਰ ਪ੍ਰਿਤਪਾਲ ਅਤੇ ਪਿੰਦਰਪਾਲ ਪੂਰੀ ਤਰ੍ਹਾਂ ਜਵਾਨ ਹੋ ਗਏ। ਉਹ ਆਪਣੀ ਪੜ੍ਹਾਈ ਪੂਰੀ ਕਰਕੇ ਆਪਣੇ ਪਿਓ ਦੀ ਜੱਦੀ ਪੁਸ਼ਤੀ ਕੰਮ ਫਰਨੀਚਰ ਵਾਲੇ ਵਿੱਚ ਆਪਣੇ ਪਿਓ ਨਾਲ ਹੱਥ ਵਟਾਉਣ ਲੱਗੇ। ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਅਚਾਨਕ ਗੁਰਮੁਖ ਸਿੰਘ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਜਲਦੀ ਨਾਲ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ। ਉਹਨਾਂ ਦੀ ਛਾਤੀ ਵਿੱਚ ਬਹੁਤ ਜ਼ਿਆਦਾ ਤੇਜ਼ ਦਰਦ ਉੱਠਿਆ। ਜਦੋਂ ਡਾਕਟਰਾਂ ਕੋਲ ਗੁਰਮੁਖ ਸਿੰਘ ਨੂੰ ਲਿਜਾਇਆ ਜਾਂਦਾ ਹੈ, ਉਦੋਂ ਤੱਕ ਗੁਰਮੁਖ ਸਿੰਘ ਆਪਣੀ ਸਵਾਸ ਛੱਡ ਚੁੱਕੇ ਹਨ। ਸੁਰਜੀਤ ਕੌਰ ਅਤੇ ਦੋਵੇਂ ਪੁੱਤਰਾਂ ਨੂੰ ਕੁਝ ਵੀ ਸਮਝਣ ਦਾ ਸਮਾਂ ਨਹੀਂ ਲੱਗਿਆ। ਡਾਕਟਰਾਂ ਨੇ ਉਹਨਾਂ ਨੂੰ ਚੈੱਕ ਕੀਤਾ ਤੇ ਕਹਿ ਦਿੱਤਾ ਕਿ ਇਹਨਾਂ ਦੀ ਤਾਂ ਮੌਤ ਹੋ ਚੁੱਕੀ ਹੈ, ਇਹਨਾਂ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਹੈ। ਇਹ ਖਬਰ ਉਹਨਾਂ ਵਾਸਤੇ ਬਹੁਤ ਜ਼ਿਆਦਾ ਤੋੜਨ ਵਾਲੀ ਸੀ। ਪੂਰਾ ਪਰਿਵਾਰ ਇਸ ਦੁੱਖ ਨਾਲ ਟੁੱਟ ਗਿਆ। ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ। ਪਰ ਸੁਰਜੀਤ ਕੌਰ ਨੇ ਰੱਬ ਦਾ ਭਾਣਾ ਮੰਨਿਆ ਅਤੇ ਜੋ ਸਮਾਜਿਕ ਸੰਸਕਾਰ ਸੀ ਉਹਨਾਂ ਨੂੰ ਪੂਰਾ ਕੀਤਾ। ਘਰ ਦੇ ਵਿੱਚ ਪਾਠ ਰਖਵਾਏ ਗਏ, ਅੰਤਿਮ ਅਰਦਾਸ ਤੇ ਭੋਗ ਪਾਏ ਗਏ ਅਤੇ ਉਹਨਾਂ ਦੇ ਫੁੱਲ ਨੂੰ ਕੀਰਤਪੁਰ ਸਾਹਿਬ ਲਿਜਾ ਕੇ ਪ੍ਰਵਾਹਿਤ ਕੀਤਾ ਗਿਆ। ਉਹਨਾਂ ਦੀ ਅੰਤਿਮ ਅਰਦਾਸ ਕੀਤੀ ਗਈ। ਹੁਣ ਘਰ ਦੀ ਪੂਰੀ ਜ਼ਿੰਮੇਵਾਰੀ ਸੁਰਜੀਤ ਕੌਰ ਅਤੇ ਉਸਦੇ ਦੋਵਾਂ ਪੁੱਤਰਾਂ ਦੇ ਕੋਲ ਆ ਗਈ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਹੁਣ ਗੁਰਮੁਖ ਸਿੰਘ ਨੂੰ ਇਸ ਜਹਾਨ ਤੋਂ ਚਲੇ ਗਏ ਤਕਰੀਬਨ 4 ਸਾਲ ਹੋ ਗਏ ਸਨ ਅਤੇ ਬੱਚੇ ਦੋ ਹੀ ਸਨ, ਪਿੰਦਰਪਾਲ ਅਤੇ ਪ੍ਰਿਤਪਾਲ। ਉਹ ਵੀ ਪੂਰੀ ਤਰ੍ਹਾਂ ਜਵਾਨ ਹੋ ਚੁੱਕੇ ਸਨ। ਤਾਂ ਮਾਤਾ ਸੁਰਜੀਤ ਕੌਰ ਨੇ ਆਪਣੇ ਰਿਸ਼ਤੇਦਾਰੀ ਵਿੱਚ ਆਪਣੇ ਦੋਵਾਂ ਪੁੱਤਰਾਂ ਦਾ ਰਿਸ਼ਤਾ ਕੀਤਾ ਅਤੇ ਉਹਨਾਂ ਦਾ ਵਿਆਹ ਕਾਰਜ ਆਰੰਭਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਅੱਗੇ ਇੱਕ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਹੇ ਗੁਰੂ ਗਰੀਬ ਨਵਾਜ, ਆਪ ਸਭ ਜਾਣੀ ਜਾਣ ਹੋ, ਮਿਹਰ ਕਰੋ ਤੇ ਮੇਰੇ ਵਿੱਚ ਇੰਨੀ ਕੋਈ ਸਮਰੱਥਾ ਨਹੀਂ ਹੈ ਕਿ ਮੈਂ ਕੁਝ ਕਰ ਸਕਾਂ। ਤੁਸੀਂ ਮੇਰੇ ਸਾਰੇ ਕਾਰਜ ਨਿਰਵਿਘਨ ਸੰਪੂਰਨ ਕਰਾਓ। ਮੇਰੇ ਵਿੱਚ ਇੰਨੀ ਕੋਈ ਸਮਰੱਥਾ ਨਹੀਂ ਹੈ ਕਿ ਮੈਂ ਕੁਝ ਕਰ ਸਕਾਂ। ਤੁਸੀਂ ਸਾਰੇ ਵਿਆਹ ਦੇ ਕਾਰ ਵਿਵਹਾਰ ਆਪ ਹੀ ਖਲੋ ਕੇ ਨਿਰਵਿਘਨ ਸੰਪੂਰਨ ਕਰਾਓ ਜੀ। ਅਸੀਂ ਆਪ ਜੀ ਦੇ ਸ਼ਰਨ ਆਏ ਹਾਂ, ਲਾਜ ਰੱਖ ਲੈਣਾ। ਸਾਰੇ ਕਾਰਜ ਵਿਵਹਾਰ ਬਿਲਕੁਲ ਸਹੀ ਤਰੀਕੇ ਨਾਲ ਹੋ ਜਾਣ, ਪੈਸੇ ਧੇਲੇ ਦੀ ਕੋਈ ਵੀ ਤੰਗੀ ਨਾ ਆਵੇ ਅਤੇ ਗੁਰੂ ਮਰਿਆਦਾ ਅਨੁਸਾਰ ਸਾਰਾ ਕਾਰ ਵਿਵਹਾਰ ਸਿਰੇ ਚੜ੍ਹ ਜਾਵੇ। ਤਾਂ ਗੁਰੂ ਗਰੀਬ ਨਵਾਜ, ਮੈਂ ਆਪ ਜੀ ਦੇ ਦਰ ਤੇ ਸੱਚਖੰਡ ਸ੍ਰੀ Hemkund Sahib ਆਪ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਵਾਂਗੀ। ਇਹ ਅਰਦਾਸ ਕਰਕੇ ਉਸਨੇ ਵਾਹਿਗੁਰੂ ਜੀ ਦਾ ਖਾਲਸਾ ਅਤੇ ਵਾਹਿਗੁਰੂ ਜੀ ਦੀ ਫਤਿਹ ਬੁਲਾ ਦਿੱਤੀ। ਉਹਨਾਂ ਦੀ ਅਰਦਾਸ ਗੁਰੂ ਮਹਾਰਾਜ ਨੇ ਪ੍ਰਵਾਨ ਕੀਤੀ। ਦੋਵੇਂ ਪੁੱਤਰਾਂ ਦਾ ਬਹੁਤ ਧੂਮ-ਧਾਮ ਨਾਲ ਸੁਰਜੀਤ ਕੌਰ ਨੇ ਵਿਆਹ ਕੀਤਾ। ਪੈਸੇ ਧੇਲੇ ਦੀ ਕੋਈ ਕਮੀ ਨਹੀਂ ਆਈ। ਸਭ ਗੁਰੂ ਮਰਿਆਦਾ ਅਨੁਸਾਰ ਉਹਨਾਂ ਦਾ ਕਾਰ ਵਿਵਹਾਰ ਅਤੇ ਵਿਆਹ ਸੰਪੂਰਨ ਹੋਇਆ। ਲਾਵਾਂ ਹੋਈਆਂ। ਘਰ ਵਿੱਚ ਕਿਸੇ ਸ਼ਰਾਬੀ ਨੂੰ ਆਉਣ ਨਾ ਦਿੱਤਾ। ਸੋ ਸ਼ਰਾਬੀ ਆਏ, ਉਹਨਾਂ ਨੇ ਸ਼ਰਾਬ ਨਹੀਂ ਪੀਤੀ। ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਸੀ। ਹੁਣ ਦੋਹੇ ਪੁੱਤਰ ਵਿਆਹੇ ਗਏ। ਸੁਰਜੀਤ ਕੌਰ ਦੀ ਬਹੁਤ ਜ਼ਿਆਦਾ ਸੇਵਾ ਕਰਿਆ ਕਰਦੇ ਸਨ। ਦੋਵਾਂ ਪੁੱਤਰਾਂ ਨੇ ਆਪਣੇ ਪਿਓ ਦਾ ਪੁਸ਼ਤੈਨੀ ਫਰਨੀਚਰ ਵਾਲਾ ਕੰਮ ਬਖੂਬੀ ਸਾਂਭ ਲਿਆ। ਸਭ ਕੁਝ ਇੱਕ ਵਾਰ ਫਿਰ ਤੋਂ ਚੰਗਾ ਚੱਲਣ ਲੱਗ ਪਿਆ। ਤਾਂ ਤਕਰੀਬਨ 7 ਮਹੀਨੇ ਬੀਤਣ ਤੋਂ ਬਾਅਦ ਸੁਰਜੀਤ ਕੌਰ ਨੂੰ ਹੇਮਕੁੰਟ ਵਾਲੀ ਅਰਦਾਸ ਭੁੱਲ ਗਈ। ਉਹ ਘਰ ਦੇ ਕੰਮਕਾਰਾਂ ਵਿੱਚ ਬਹੁਤ ਜ਼ਿਆਦਾ ਬਿਜੀ ਹੋ ਗਈ ਅਤੇ ਉਹਨਾਂ ਨੂੰ Hemkund Sahib ਵਾਲੀ ਗੱਲ ਚੇਤੇ ਨਾ ਆਈ। ਤਾਂ ਇੱਕ ਦਿਨ ਸਵੇਰੇ 2:30 ਵਜੇ ਦਾ ਸਮਾਂ ਸੀ। ਸੁਰਜੀਤ ਕੌਰ ਆਪਣੇ ਕਮਰੇ ਵਿੱਚ ਆਰਾਮ ਨਾਲ ਸੁੱਤੀ ਪਈ ਸੀ ਤਾਂ ਅਚਾਨਕ ਉਸ ਨੂੰ ਸੁਪਨੇ ਵਿੱਚ ਦੋ ਨਿਹੰਗ ਪੂਰੇ ਬਾਣੇ ਵਿੱਚ ਦਿਖਾਈ ਦਿੱਤੇ ਅਤੇ ਉਹ ਮਾਤਾ ਸੁਰਜੀਤ ਕੌਰ ਨੂੰ ਕਹਿਣ ਲੱਗੇ ਕਿ ਮਾਤਾ ਜੀ, ਜਦੋਂ ਦਾ ਤੁਹਾਨੂੰ ਲੋੜ ਸੀ ਉਦੋਂ ਤਾਂ ਤੁਸੀਂ ਕਲਗੀਧਰ ਪਾਤਸ਼ਾਹ ਅੱਗੇ ਅਰਦਾਸ ਕੀਤੀ।
ਵੀ ਮੇਰੇ ਸਾਰੇ ਕੰਮ ਨਿਰਵਿਘਨ ਸੰਪੂਰਨ ਕਰਵਾ ਦਿਓ। ਹੁਣ 7 ਮਹੀਨੇ ਹੋ ਗਏ, ਤੁਹਾਨੂੰ ਇਸ ਗੱਲ ਦਾ ਚੇਤਾ ਹੀ ਨਹੀਂ ਰਿਹਾ ਕਿ ਤੁਸੀਂ ਹੇਮਕੁੰਟ ਦੀ ਯਾਤਰਾ ਤੇ ਜਾਣਾ ਹੈ। ਤੁਸੀਂ 1-2 ਦਿਨ ਵਿੱਚ ਹੀ ਤਿਆਰੀ ਕਰਕੇ Hemkund Sahib ਦੀ ਯਾਤਰਾ ਤੇ ਜਾਓ। ਜੇ ਬਚਨ ਕਰਦੇ ਹੋ ਤਾਂ ਬਚਨ ਪੂਰੇ ਕਰਿਆ ਕਰੋ। ਉਹਨਾਂ ਨੇ ਸੁਪਨੇ ਵਿੱਚ ਮਾਤਾ ਸੁਰਜੀਤ ਕੌਰ ਨੂੰ ਬਹੁਤ ਤਾੜਨਾ ਕੀਤੀ। ਫਿਰ ਸਿੰਘਾਂ ਨੇ ਫਤਿਹ ਬੁਲਾਈ ਤੇ ਨਾਲ ਦੀ ਨਾਲ ਮਾਤਾ ਸੁਰਜੀਤ ਕੌਰ ਦੀ ਅੱਖ ਖੁੱਲ੍ਹ ਗਈ। ਉਹ ਬੜੀ ਡਰ ਗਈ ਅਤੇ ਉੱਠ ਕੇ ਬੈਠ ਗਈ। ਜਦੋਂ ਉਸਨੇ ਘੜੀ ਉੱਪਰ ਸਮਾਂ ਦੇਖਿਆ ਤਾਂ ਤਕਰੀਬਨ 2:45 ਵਜੇ ਦਾ ਸਮਾਂ ਹੋ ਚੁੱਕਿਆ ਸੀ। ਫਿਰ ਉਸ ਨੂੰ ਬੈਠੇ-ਬੈਠੇ ਸਾਰੀ ਗੱਲ ਚੇਤੇ ਆ ਗਈ। ਉਸ ਤੋਂ ਬਾਅਦ ਸੁਰਜੀਤ ਕੌਰ ਨੂੰ ਨੀਂਦ ਨਾ ਆਈ ਅਤੇ ਉਸਨੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਕਰਨ ਦਾ ਫੈਸਲਾ ਕੀਤਾ। ਜਦੋਂ ਸਵੇਰ ਹੋਈ ਤਾਂ ਉਸਦੀ ਨੂੰਹ ਉਸ ਦੇ ਵਾਸਤੇ ਚਾਹ ਲੈ ਕੇ ਕਮਰੇ ਵਿੱਚ ਆਈ ਤਾਂ ਮਾਤਾ ਸੁਰਜੀਤ ਕੌਰ ਨੇ ਆਪਣੇ ਦੋਵਾਂ ਪੁੱਤਰਾਂ ਅਤੇ ਦੋਵਾਂ ਨੂੰਹਾਂ ਨੂੰ ਆਪਣੇ ਕਮਰੇ ਵਿੱਚ ਬੁਲਾਇਆ। ਜਦੋਂ ਉਹ ਚਾਰੇ ਜਣੇ ਮਾਤਾ ਦੇ ਕੋਲ ਆ ਕੇ ਬੈਠ ਗਏ ਤਾਂ ਮਾਤਾ ਨੇ ਰਾਤ ਵਾਲੀ ਸਾਰੀ ਹੱਡ ਬੀਤੀ ਉਹਨਾਂ ਨੂੰ ਦੱਸ ਦਿੱਤੀ। ਤਾਂ ਵੱਡੇ ਪੁੱਤਰ ਪਿੰਦਰਪਾਲ ਨੇ ਕਿਹਾ ਕਿ ਮਾਤਾ ਜੀ, ਇਹ ਗੱਲ ਸੱਚ ਹੈ ਕਿ ਤੁਸੀਂ ਅਰਦਾਸ ਕੀਤੀ ਸੀ? ਮਾਤਾ ਕਹਿਣ ਲੱਗੀ, ਹਾਂ ਪੁੱਤਰਾ, ਮੈਂ ਅਰਦਾਸ ਇਹ ਕੀਤੀ ਸੀ। ਫਿਰ ਦੋਵਾਂ ਨੂੰਹਾਂ ਕਹਿਣ ਲੱਗੀਆਂ, ਅਗਰ ਤੁਸੀਂ ਅਰਦਾਸ ਕੀਤੀ ਹੈ ਤਾਂ ਤੁਸੀਂ ਛੇਤੀ ਨਾਲ ਤਿਆਰੀ ਕਰੋ, ਅਸੀਂ ਤੁਹਾਨੂੰ ਤਿਆਰੀ ਕਰ ਦਿੰਦੇ ਹਾਂ। ਤੁਸੀਂ ਆਪਣੇ ਨਾਲ ਹੋਰ ਸੰਗਤਾਂ ਨੂੰ ਵੀ ਨਾਲ ਲੈ ਕੇ ਜਾਓ, ਜਿੰਨਾ ਖਰਚਾ ਹੋਵੇਗਾ ਗੁਰੂ ਮਹਾਰਾਜ ਤੋਂ ਸੇਵਾ ਲੈ ਲੈਣਗੇ। ਇੰਨੀ ਗੱਲ ਕਰਕੇ ਸੁਰਜੀਤ ਕੌਰ ਨੇ ਆਪਣੇ ਆਸ ਪੜੋਸ ਅਤੇ ਸੁਖਮਨੀ ਸਾਹਿਬ ਸੁਸਾਇਟੀ ਵਾਲੀਆਂ ਜਿੰਨੀਆਂ ਵੀ ਮਾਤਾਵਾਂ ਸੀ ਉਹਨਾਂ ਨਾਲ ਗੱਲਬਾਤ ਕੀਤੀ। ਉਹ ਵੀ ਝਟਪਟ ਤਿਆਰ ਹੋ ਗਈਆਂ। ਹੁਣ ਉਹਨਾਂ ਦਾ 12 ਜਣਿਆਂ ਦਾ ਜਥਾ ਬਣ ਗਿਆ। ਬਠਿੰਡੇ ਤੋਂ ਮਾਤਾ ਦੇ ਪਰਿਵਾਰ ਨੇ ਉਹਨਾਂ ਨੂੰ ਖੁਸ਼ੀ-ਖੁਸ਼ੀ ਯਾਤਰਾ ਦੇ ਲਈ ਕੀਤਾ। ਮਾਤਾ ਜੀ ਦੀਆਂ ਸਹੇਲੀਆਂ ਜੋ ਕਿ ਸੁਖਮਨੀ ਸਾਹਿਬ ਸੁਸਾਇਟੀ ਵਿੱਚ ਉਹਨਾਂ ਦੇ ਨਾਲ ਸਿਮਰਨ ਕਰਦੀਆਂ ਸਨ, ਸਾਰੇ ਗੁਰੂ ਮਹਾਰਾਜ ਦਾ ਜਸ ਗਾਉਂਦੀਆਂ ਹੋਈਆਂ ਅਤੇ Hemkund Sahib ਦੀ ਤਿਆਰੀ ਦੇ ਵੱਲ ਚੱਲਣ ਲੱਗ ਪਈਆਂ। ਸਤਨਾਮ ਵਾਹਿਗੁਰੂ ਜਾਪ ਕਰਦੀਆਂ ਹੋਈਆਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਵੱਲ ਗਈਆਂ। ਪੰਜਾਬ ਨਾਲੋਂ ਜ਼ਿਆਦਾ ਠੰਡ ਗੋਬਿੰਦ ਘਾਟ ਤੇ ਸੀ। ਉਹਨਾਂ ਨੇ ਸ਼ਾਲ ਆਪ ਉੱਪਰ ਲਏ ਹੋਏ ਸੀ। ਅਗਲੇ ਦਿਨ Hemkund Sahib ਦੀ ਯਾਤਰਾ ਉੱਪਰ ਦਰਬਾਰ ਸਾਹਿਬ ਤੇ ਪਹੁੰਚਣ ਵਾਸਤੇ ਇੱਕ ਉਹਨਾਂ ਨੂੰ ਲੰਮੀ ਚੜ੍ਹਾਈ ਚੜ੍ਹਨੀ ਸੀ, ਪਰ ਮਾਤਾ ਅਤੇ ਉਸਦੇ ਹੋਰ ਵੀ ਨਾਲ ਸੰਗਤਾਂ, ਜਿਨ੍ਹਾਂ ਨੇ ਕਾਫੀ ਬਿਰਧ ਵੀ ਸਨ, ਕਈ ਜਵਾਨ ਵੀ ਸਨ, ਉਹ ਸਾਰੀਆਂ ਯਾਤਰਾ ਲਈ ਚੜ੍ਹਾਈ ਕਰਨ ਲੱਗ ਪਏ। ਮਾਤਾ ਸੁਰਜੀਤ ਕੌਰ ਅਤੇ ਹੋਰ ਸੰਗਤਾਂ ਨੇ ਪੈਦਲ ਜਾਣ ਦਾ ਮਨ ਬਣਾ ਲਿਆ ਤੇ ਵਾਹਿਗੁਰੂ ਦਾ ਜਾਪ ਕਰਦਿਆਂ ਹੋਈਆਂ ਹੌਲੀ-ਹੌਲੀ ਚੜ੍ਹਾਈ ਚੜ੍ਹਨ ਲੱਗ ਪਈਆਂ। ਆਸੇ-ਪਾਸੇ ਬਹੁਤ ਜ਼ਿਆਦਾ ਠੰਡ, ਸੀਤ ਲਹਿਰ ਵਗ ਰਹੀ ਸੀ, ਜਿੱਥੇ ਨਜ਼ਰ ਜਾਂਦੀ ਸਿਰਫ ਬਰਫ਼ ਹੀ ਬਰਫ਼, ਚਿੱਟੀ ਚਾਦਰ ਹੀ ਦਿਖਾਈ ਦਿੰਦੀ ਸੀ। ਕੋਈ ਪੰਛੀ ਨਹੀਂ ਉੱਡ ਰਿਹਾ ਸੀ। ਸਿਰਫ ਹੌਲੀ-ਹੌਲੀ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਅੱਗੇ ਵੱਲ ਵਧ ਰਹੀਆਂ ਸਨ। ਰਸਤਾ ਬੜਾ ਭੀੜਾ ਸੀ। ਕਿਤੇ ਕਿਤੇ ਖੱਚਰ ਵਾਲੇ ਬਜ਼ੁਰਗਾਂ ਨੂੰ ਲੈ ਕੇ ਉੱਪਰ ਜਾ ਰਹੇ ਸਨ, ਕਿਤੇ ਕੋਈ ਆਪਣੇ ਮੋਢਿਆਂ ਉੱਪਰ ਆਪਣਿਆਂ ਨੂੰ ਚੁੱਕ ਕੇ ਆਪਣੇ ਮਾਂ-ਪਿਓ ਨੂੰ, ਆਪਣੇ ਛੋਟੇ ਬੱਚਿਆਂ ਨੂੰ ਉੱਪਰ ਲੈ ਕੇ Hemkund Sahib ਦੇ ਦਰਬਾਰ ਵੱਲ ਜਾ ਰਹੇ ਸਨ। ਬਰਫ਼ ਉੱਪਰ ਚੱਲਣਾ ਕੋਈ ਆਸਾਨ ਗੱਲ ਨਹੀਂ ਸੀ। ਜਿਵੇਂ ਜਿਵੇਂ ਉੱਪਰ ਜਾ ਰਹੇ ਸਨ, ਤਿਲਕਣ ਦਾ ਖਤਰਾ ਹੋਰ ਵੀ ਜ਼ਿਆਦਾ ਵੱਧ ਰਿਹਾ ਸੀ ਅਤੇ ਦੂਜਾ ਜਿਵੇਂ ਚੜ੍ਹਾਈ ਚੜ੍ਹਦੇ ਜਾ ਰਹੇ ਸੀ ਤੇ ਦੂਜਾ ਜਿਵੇਂ ਚੜ੍ਹਾਈ ਚੜ੍ਹਦੇ ਸੀ ਤਾਂ ਆਕਸੀਜਨ ਦੀ ਕਮੀ ਵੀ ਹੁੰਦੀ ਸੀ, ਤਾਂ ਹੀ ਕਰਕੇ ਜ਼ਿਆਦਾ ਸਾਹ ਜੋ ਕਿ ਚੜ੍ਹਨ ਵਿੱਚ ਲੱਗ ਪੈਂਦਾ ਸੀ। ਖਾਸ ਕਰਕੇ ਜੋ ਬਜ਼ੁਰਗ ਹਨ, ਬੱਚੇ ਹਨ, ਉਹਨਾਂ ਲਈ ਬੜਾ ਹੀ ਮੁਸ਼ਕਲ ਹੋ ਜਾਂਦਾ ਸੀ। ਪਰ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ ਕਿ ਜੋਸ਼ ਬਹੁਤ ਜ਼ਿਆਦਾ ਹੁੰਦਾ ਹੈ। ਇਸੇ ਕਰਕੇ ਇਹ ਚੀਜ਼ਾਂ ਨੂੰ ਪਿੱਛੇ ਛੱਡ ਕੇ ਲੋਕ ਸਿਰਫ ਵਾਹਿਗੁਰੂ ਦਾ ਨਾਮ ਜਪ ਕਰਕੇ ਅੱਗੇ ਵਧਦੇ ਗਏ। ਐਵੇਂ ਸੰਗਤਾਂ ਅੱਗੇ ਵਧ ਰਹੀਆਂ ਸਨ, ਮਾਤਾ ਸੁਰਜੀਤ ਕੌਰ ਵੀ ਅੱਗੇ ਵਧ ਰਹੀ ਸੀ, ਪਰ ਹੌਲੀ-ਹੌਲੀ ਮਾਤਾ ਸੁਰਜੀਤ ਕੌਰ ਨੂੰ ਜ਼ਿਆਦਾ ਸਾਹ ਚੜ੍ਹਨ ਲੱਗ ਪਿਆ। ਉਹ ਆਪਣੇ ਸੰਗਤਾਂ ਨਾਲੋਂ ਥੋੜ੍ਹਾ ਪਿੱਛੇ ਰਹਿਣ ਲੱਗ ਪਈ। ਕੁਝ ਦੇਰ ਤੱਕ ਸੰਗਤਾਂ ਉਸ ਨੂੰ ਆਪਣੇ ਨਾਲ ਲੈ ਕੇ ਤੁਰਦੀਆਂ ਰਹੀਆਂ, ਫਿਰ ਆਪੋ ਆਪਣੇ ਤਰੀਕੇ ਨਾਲ ਅੱਗੇ ਵਧਣ ਲੱਗ ਪਈਆਂ। ਮਾਤਾ ਸੁਰਜੀਤ ਕੌਰ ਨਾਲੋਂ ਸੰਗਤਾਂ ਦਾ ਜੋ ਵੱਡਾ ਗੈਪ ਪੈ ਗਿਆ, ਮਾਤਾ ਸੁਰਜੀਤ ਕੌਰ ਕਾਫੀ ਪਿੱਛੇ ਰਹਿ ਗਈ। ਉਹ ਹੁਣ ਰੁਕ ਵੀ ਨਹੀਂ ਸਕਦੀ ਸੀ, ਕਿਉਂਕਿ ਉੱਪਰ Hemkund Sahib ਦਰਬਾਰ ਦੇ ਦਰਸ਼ਨ ਕਰਨ ਵਾਸਤੇ ਜਾਣਾ ਸੀ। ਉੱਤੋਂ ਰਾਤ ਹੋਣ ਦਾ ਖਤਰਾ ਵੀ ਹੋ ਜਾਂਦਾ ਸੀ। ਐਸੇ ਕਰਕੇ ਸੰਗਤਾਂ ਬਸ ਲਗਾਤਾਰ ਤੁਰੀਆਂ ਹੀ ਜਾ ਰਹੀਆਂ ਸਨ, ਪਰ ਮਾਤਾ ਸੁਰਜੀਤ ਕੌਰ ਬਹੁਤ ਜ਼ਿਆਦਾ ਪਿੱਛੇ ਰਹਿ ਗਈ ਸੀ।
ਹੁਣ ਮਾਤਾ ਦੇ ਹੱਡ ਗੋਡੇ ਜਵਾਬ ਦੇ ਗਏ ਸਨ। ਮਾਤਾ ਹੁਣ ਬਹਿਣ ਦੀ ਕੋਸ਼ਿਸ਼ ਕਰਨ ਲੱਗ ਪਈ, ਪਰ ਸਾਹ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ। ਤਾਂ ਅਚਾਨਕ ਇੱਕ ਗੁਰਸਿੱਖ ਮੁੰਡਾ, ਜਿਸ ਦੀ ਉਮਰ ਤਕਰੀਬਨ 22 ਸਾਲਾਂ ਦੀ ਹੋਵੇਗੀ, ਬੜਾ ਉੱਚਾ ਤੇ ਲੰਮਾ ਚੌੜਾ ਗੱਭਰੂ, 6.5 ਫੁੱਟ ਦੀ ਹਾਈਟ, ਲਿਸ਼ਕਾ ਮਾਰਦਾ ਹੋਇਆ, ਚਿਹਰੇ ਦਾ ਨੂਰ ਬੜਾ ਹੀ ਬਲਵਾਨ ਲੱਗ ਰਿਹਾ ਸੀ, ਜਿਵੇਂ ਕੋਈ ਕਬੱਡੀ ਦਾ ਪਲੇਅਰ ਹੋਵੇ। ਉਸ ਨੇ ਆ ਕੇ ਮਾਤਾ ਜੀ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ ਕਿ ਮਾਤਾ ਜੀ, ਥੱਕ ਗਏ ਹੋ? ਮਾਤਾ ਜੀ ਨੇ ਜਦੋਂ ਅਚਾਨਕ ਆਪਣੇ ਮੋਢੇ ਤੇ ਕਿਸੇ ਦਾ ਹੱਥ ਦੇਖਿਆ ਤਾਂ ਅਚਾਨਕ ਮੁੜ ਕੇ ਪਿੱਛੇ ਦੇਖਣ ਲੱਗ ਪਈ। ਉਹ ਗੁਰਸਿੱਖ ਨੂੰ ਦੇਖ ਕੇ ਇੱਕਦਮ ਚੌਂਕ ਗਈ ਅਤੇ ਕਿਹਾ ਕਿ ਮੈਂ ਪਿੱਛੇ ਦੇਖਦੀ ਆ ਰਹੀ ਹਾਂ ਕਿ ਕੋਈ ਪਿੱਛੇ ਬੰਦਾ ਆ ਰਿਹਾ ਸੀ, ਨਾ ਕੋਈ ਬੰਦਾ ਵਾਪਸ ਆ ਰਿਹਾ ਸੀ, ਅਚਾਨਕ ਤੁਸੀਂ ਕਿੱਥੋਂ ਆ ਗਏ ਹੋ ਅਤੇ ਤੁਸੀਂ ਕੌਣ ਹੋ? ਉਸ ਗੁਰਸਿੱਖ ਮੁੰਡੇ ਨੇ ਆਪਣਾ ਨਾਮ ਨਿਹਾਲ ਸਿੰਘ ਦੱਸਿਆ। ਉਸਨੇ ਕਿਹਾ ਕਿ ਮਾਤਾ ਜੀ, ਮੈਂ ਇੱਥੇ ਬਜ਼ੁਰਗ ਮਾਤਾ ਤੇ ਬਾਪੂਆਂ ਦੀ ਸੇਵਾ ਕਰਦਾ ਹਾਂ, ਜੋ ਤੁਰ ਫਿਰ ਨਹੀਂ ਸਕਦੇ, ਜਲਦੀ ਥੱਕ ਜਾਂਦੇ ਹਨ। ਉਹਨਾਂ ਨੂੰ ਮੈਂ ਉੱਪਰ ਗੁਰੂ ਮਹਾਰਾਜ ਦੇ ਦਰਬਾਰ ਸਾਹਿਬ ਛੱਡ ਕੇ ਆਉਣਾ ਹਾਂ। ਇਹ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਸੇਵਾ ਲਾਈ ਹੈ। ਇਹ ਗੱਲ ਸੁਣ ਕੇ ਮਾਤਾ ਸੁਰਜੀਤ ਕੌਰ ਬਹੁਤ ਖੁਸ਼ ਹੋਈ ਅਤੇ ਕਿਹਾ ਕਿ ਪੁੱਤਰਾ, ਮੈਂ ਵੀ ਬਹੁਤ ਜ਼ਿਆਦਾ ਥੱਕ ਗਈ ਹਾਂ। ਮੇਰੇ ਨਾਲ ਵਾਲੇ ਬਹੁਤ ਜ਼ਿਆਦਾ ਅੱਗੇ ਲੰਘ ਚੁੱਕੇ ਹਨ ਅਤੇ ਬਰਫ਼ ਬਹੁਤ ਜ਼ਿਆਦਾ ਹੈ ਅਤੇ ਤਿਲਕਣ ਦਾ ਵੀ ਖਤਰਾ ਹੈ, ਜ਼ਿਆਦਾ ਵਧਿਆ ਹੋਇਆ ਹੈ। ਉੱਪਰੋਂ ਮੈਨੂੰ ਸਾਹ ਵੀ ਚੜ੍ਹਿਆ ਹੋਇਆ ਹੈ। ਚੰਗਾ ਹੋਇਆ ਹੈ ਤੂੰ ਆ ਗਿਆ, ਮੇਰਾ ਹੱਥ ਫੜ, ਮੈਨੂੰ ਉੱਪਰ ਤੱਕ ਖਿੱਚ ਕੇ ਲੈ ਜਾ। ਉਹਨੇ ਕਿਹਾ, ਮਾਤਾ ਜੀ, ਤੁਸੀਂ ਇੰਜ ਕਰੋ, ਤੁਸੀਂ ਮੇਰੇ ਮੋਢਿਆਂ ਤੇ ਚੜ੍ਹ ਜਾਓ, ਮੈਂ ਤੁਹਾਨੂੰ ਮੋਢਿਆਂ ਤੇ ਚੁੱਕ ਕੇ ਉੱਪਰ ਲੈ ਚੱਲਾਂਗਾ ਅਤੇ ਨਾਲੇ ਗੁਰੂ ਮਹਾਰਾਜ ਦੀਆਂ ਗੱਲਾਂ ਕਰਦੇ ਚੱਲਾਂਗੇ। ਐਸੇ ਤਰੀਕੇ ਨਾਲ ਇਹ ਸਫ਼ਰ ਸੁਖਾਲਾ ਵੀ ਹੋ ਜਾਵੇਗਾ। ਪਹਿਲਾਂ ਤਾਂ ਮਾਤਾ ਸੁਰਜੀਤ ਕੌਰ ਨੇ ਨਾ ਕਰ ਦਿੱਤੀ ਅਤੇ ਕਿਹਾ ਕਿ ਭਾਈ, ਮੈਂ ਤਾਂ ਬਸ ਹੌਲੀ ਹੌਲੀ ਤੁਰੀ ਜਾਵਾਂਗੀ। ਬਾਅਦ ਵਿੱਚ ਮਾਤਾ ਜੀ ਨੇ ਕਿਹਾ ਕਿ ਦੱਸ ਪੁੱਤਰਾ, ਤੂੰ ਕਿੰਨੇ ਪੈਸੇ ਲਵੇਂਗਾ? ਤਾਂ ਅੱਗੋਂ ਨਿਹਾਲ ਸਿੰਘ ਹੱਸ ਪਿਆ ਤੇ ਕਹਿਣ ਲੱਗਿਆ, ਮਾਤਾ ਜੀ, ਜੇ ਪੈਸੇ ਲੈਣੇ ਹੁੰਦੇ ਤਾਂ ਮੈਂ ਸਿੱਧਾ ਥੱਲਿਓਂ ਉੱਪਰ ਸਵਾਰੀਆਂ ਢੋਣ ਲੱਗ ਜਾਂਦਾ, ਰਸਤੇ ਵਿੱਚ ਐਵੇਂ ਤੁਹਾਨੂੰ ਨਾ ਪੁੱਛਦਾ। ਉਹਦੀ ਗੱਲ ਸੁਣ ਕੇ ਥੋੜ੍ਹਾ ਜਿਹਾ ਮਾਤਾ ਸੁਰਜੀਤ ਕੌਰ ਹੈਰਾਨ ਹੋਈ। ਉਸਨੇ ਕਿਹਾ ਕਿ ਮਾਤਾ ਜੀ, ਇਸ ਸੇਵਾ ਦਾ ਕੋਈ ਪੈਸਾ ਨਹੀਂ ਲੈਣਾ, ਮੇਰੀ ਤਾਂ ਗੁਰੂ ਮਹਾਰਾਜ ਨੇ ਡਿਊਟੀ ਲਾਈ ਹੈ ਕਿ ਸੰਗਤਾਂ ਦੀ ਸੇਵਾ ਕਰਨਾ, ਸੋ ਮੇਰਾ ਫਰਜ਼ ਹੈ ਤੇ ਫਰਜ਼ ਵਾਸਤੇ ਪੈਸੇ ਨਹੀਂ ਲਈਦੇ। ਵੈਸੇ ਵੀ ਸਿੱਖ ਕੌਮ ਸੇਵਾ ਲਈ ਕਦੇ ਕਿਸੇ ਕੋਲੋਂ ਪੈਸੇ ਨਹੀਂ ਲੈਂਦੀ, ਇਹ ਸਾਨੂੰ ਸਾਡੇ ਗੁਰੂ ਮਹਾਰਾਜ ਨੇ ਸਿਖਾਇਆ ਹੈ। ਹੁਣ ਤੁਸੀਂ ਦੇਰ ਨਾ ਕਰੋ, ਜਲਦੀ ਆਓ, ਆਪਾਂ ਉੱਪਰ ਵੀ ਜਾਣਾ ਹੈ। ਉਸ ਦੀਆਂ ਗੱਲਾਂ ਸੁਣ ਕੇ ਮਾਤਾ ਸੁਰਜੀਤ ਕੌਰ ਦੇ ਦਿਲ ਨੂੰ ਬੜਾ ਸਕੂਨ ਆਇਆ। ਮਾਤਾ ਉਸ ਗੁਰਸਿੱਖ ਨਿਹਾਲ ਸਿੰਘ ਦੇ ਮੋਢੇ ਉੱਪਰ ਚੜ੍ਹ ਗਈ ਅਤੇ ਨਿਹਾਲ ਸਿੰਘ ਉਹਨਾਂ ਨੂੰ ਲੈ ਕੇ ਉੱਪਰ ਵੱਲ ਚੱਲਣ ਲੱਗਾ। ਰਸਤੇ ਵਿੱਚ ਨਿਹਾਲ ਸਿੰਘ ਨੇ ਇੱਥੇ ਬਹੁਤ ਸਾਰੇ ਕੌਤਕ ਮਾਤਾ ਨੂੰ ਦੱਸੇ ਤੇ ਕਿਹਾ ਕਿ ਮਾਤਾ ਜੀ, ਇਹ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਨੇ ਪਿਛਲੇ ਜਨਮਾਂ ਵਿੱਚ ਬਹੁਤ ਜ਼ਿਆਦਾ ਤਪ ਕੀਤਾ ਸੀ, ਭਗਤੀ ਕੀਤੀ ਸੀ। ਇੱਥੇ ਪਾਂਡਵਾਂ ਨੇ ਵੀ ਭਗਤੀ ਕੀਤੀ ਸੀ। ਇੱਥੇ ਸੱਤ ਬਹੁਤ ਵੱਡੇ ਵੱਡੇ ਪਹਾੜ ਹਨ, ਜਿਸ ਵਿਚਾਲੇ ਇਹ ਥੜਾ ਬਣਿਆ ਹੋਇਆ ਜਿੱਥੇ ਗੁਰੂ ਮਹਾਰਾਜ ਬੈਠ ਕੇ ਪਿਛਲੇ ਜਨਮ ਵਿੱਚ ਬਹੁਤ ਜ਼ਿਆਦਾ ਤਪ ਕਰਿਆ ਕਰਦੇ ਸਨ, ਭਗਤੀ ਕਰਿਆ ਕਰਦੇ ਸਨ ਅਤੇ ਫਿਰ 10ਵੇਂ ਜਾਮੇ ਵਿੱਚ ਪ੍ਰਗਟ ਹੋਏ। ਉਸ ਦੀਆਂ ਗੱਲਾਂ ਵਿੱਚ ਇੰਨੀ ਮਿਠਾਸ ਸੀ ਕਿ ਮਾਤਾ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਰੱਬੀ ਰੂਹ ਉਸ ਨੂੰ ਗੁਰੂ ਦੀਆਂ ਗੱਲਾਂ ਸੁਣਾ ਰਹੀ ਹੋਵੇ। ਉਸ ਦੀਆਂ ਗੱਲਾਂ ਸੁਣ ਸੁਣ ਕੇ ਮਾਤਾ ਆਸ਼ ਆਸ਼ ਕਹਿ ਕੇ ਇੰਨੀ ਮਿੱਠੀ ਆਵਾਜ਼ ਵਿੱਚ ਉਹਨਾਂ ਨੇ ਗੁਰੂ ਮਹਾਰਾਜ ਦਾ ਐਸਾ ਜਸ ਸੁਣਿਆ ਕਿ ਅੱਖਾਂ ਵਿੱਚ ਹੰਝੂ ਆ ਗਏ। ਫਿਰ ਮਾਤਾ ਸੁਰਜੀਤ ਕੌਰ ਨੇ ਆਪਣੇ ਸੁਪਨੇ ਵਾਲੀ ਸਾਰੀ ਗੱਲਬਾਤ ਉਸ ਨਿਹਾਲ ਸਿੰਘ ਨੂੰ ਦੱਸੀ ਅਤੇ ਕਹਿਣ ਲੱਗੀ ਕਿ ਮੈਂ ਭੁੱਲ ਗਈ ਸਾਂ, ਗੁਰੂ ਮਹਾਰਾਜ ਨੇ ਆਪ ਹੀ ਮੈਨੂੰ ਚੇਤੇ ਕਰਵਾ ਦਿੱਤਾ। ਤਾਂ ਨਿਹਾਲ ਸਿੰਘ ਬਹੁਤ ਜ਼ਿਆਦਾ ਖੁਸ਼ ਹੋਇਆ। ਫਿਰ ਮਾਤਾ ਸੁਰਜੀਤ ਕੌਰ ਨੇ ਆਪਣੇ ਸੁਪਨੇ ਵਾਲੀ ਸਾਰੀ ਗੱਲਬਾਤ ਉਸ ਨਿਹਾਲ ਸਿੰਘ ਨੂੰ ਦੱਸੀ ਅਤੇ ਕਹਿਣ ਲੱਗੀ ਕਿ ਮੈਂ ਭੁੱਲ ਗਈ ਸਾਂ ਕਿ ਗੁਰੂ ਮਹਾਰਾਜ ਜੀ ਨੇ ਆਪ ਮੈਨੂੰ ਚੇਤੇ ਕਰਵਾ ਦਿੱਤਾ। ਤਾਂ ਨਿਹਾਲ ਸਿੰਘ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਕਿਹਾ ਕਿ ਮਾਤਾ ਜੀ, ਤੁਹਾਡੇ ਤੇ ਗੁਰੂ ਮਹਾਰਾਜ ਦੀ ਬੜੀ ਮਿਹਰ ਹੈ ਜੋ ਤੁਹਾਨੂੰ ਆਪ ਉਹਨਾਂ ਨੇ ਇੱਥੇ ਦਰਸ਼ਨ ਕਰਨ ਵਾਸਤੇ ਬੁਲਾਇਆ ਹੈ। ਸ਼ਾਇਦ ਇਸੇ ਕਰਕੇ ਉਹਨਾਂ ਨੇ ਮੇਰੀ ਸੇਵਾ ਤੁਹਾਨੂੰ ਦਰਸ਼ਨ ਦੀਦਾਰ ਕਰਨ ਵਾਸਤੇ ਲਾਈ ਹੈ। ਨਿਹਾਲ ਸਿੰਘ ਉੱਪਰ ਵੱਲ ਵਧ ਰਿਹਾ ਸੀ। ਹੁਣ ਉਹ ਸੰਗਤਾਂ ਦੇ ਨਾਲ ਨਾਲ ਵੀ ਰਲ ਗਈਆਂ ਸੀ ਜੋ ਸੁਰਜੀਤ ਕੌਰ ਦੇ ਨਾਲ ਸੀ। ਉਹਨਾਂ ਨੂੰ ਵੇਖ ਕੇ ਬੜੀਆਂ ਖੁਸ਼ ਹੋਈਆਂ, ਚਲੋ ਗੁਰਸਿੱਖ ਮਾਤਾ ਨੂੰ ਉੱਪਰ ਲੈ ਕੇ ਜਾ ਰਿਹਾ ਹੈ। ਰਸਤਾ ਬੜਾ ਤੰਗ ਸੀ ਅਤੇ ਠੰਡ ਵੀ ਬਹੁਤ ਜ਼ਿਆਦਾ ਵੱਧ ਗਈ ਸੀ, ਪਰ ਕਮਾਲ ਦੀ ਗੱਲ ਇਹ ਸੀ ਕਿ ਉਸ ਗੁਰਸਿੱਖ ਨੂੰ ਜਮਾਂ ਵੀ ਪਾਲਾ ਨਹੀਂ ਲੱਗ ਰਿਹਾ ਸੀ। ਉਹ ਸਾਦੇ ਜਿਹੇ ਕੱਪੜਿਆਂ ਵਿੱਚ ਸੀ ਅਤੇ ਉਸ ਕੋਲ ਸਿਰਫ ਇੱਕ ਸ਼ਾਲ ਸੀ ਅਤੇ ਚਿੱਟਾ ਪਜਾਮਾ ਕੁੜਤਾ ਪਾਇਆ ਹੋਇਆ ਸੀ। ਨਹੀਂ ਤਾਂ ਇੰਨੀ ਠੰਡ ਵਿੱਚ ਲੋਕ 2-3 ਸਵੈਟਰਾਂ ਪਾ ਕੇ, ਕੋਟ ਪਾ ਕੇ ਤੇ ਮੋਟੇ ਬੂਟ ਪਾ ਕੇ ਜਾ ਰਹੇ ਸਨ। ਪਰ ਉਸ ਦੀ ਇਹ ਚੀਜ਼ਾਂ ਵੇਖ ਕੇ ਮਾਤਾ ਸੁਰਜੀਤ ਕੌਰ ਬਹੁਤ ਜ਼ਿਆਦਾ ਹੈਰਾਨ ਸੀ ਅਤੇ ਉਸਨੇ ਪੁੱਛਿਆ ਵੀ ਸੀ ਕਿ ਤੈਨੂੰ ਪਾਲਾ ਨਹੀਂ ਲੱਗਦਾ? ਤਾਂ ਉਸਨੇ ਕਿਹਾ ਕਿ ਨਹੀਂ ਮਾਤਾ ਜੀ, ਗੁਰੂ ਮਹਾਰਾਜ ਦੀ ਕਿਰਪਾ ਹੀ ਐਸੀ ਹੈ, ਮੈਂ ਹਮੇਸ਼ਾ 9 ਵਾਰ 9 ਤੇ ਚੜ੍ਹਦੀ ਕਲਾ ਵਿੱਚ ਰਹਿੰਦਾ ਹਾਂ। ਮੈਨੂੰ ਸਾਹ ਚੜ੍ਹ ਜੇ, ਮੈਨੂੰ ਥਕਾਵਟ ਹੋਵੇ, ਬਸ ਇਹ ਮੇਰੀ ਡਿਊਟੀ ਹੈ ਸ਼ਰਧਾਲੂਆਂ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਵਾਉਣੇ। ਇਹ ਗੱਲਾਂ ਸੁਣ ਕੇ ਮਾਤਾ ਹੋਰ ਵੀ ਜ਼ਿਆਦਾ ਹੈਰਾਨ ਹੋ ਗਈ। ਤਾਂ ਮਾਤਾ ਸੁਰਜੀਤ ਕੌਰ ਨੇ ਉਸਦੇ ਪਰਿਵਾਰ ਬਾਰੇ ਪੁੱਛਿਆ ਤਾਂ ਨਿਹਾਲ ਸਿੰਘ ਨੇ ਕਿਹਾ ਕਿ ਮਾਤਾ, ਮੈਂ ਪਟਿਆਲੇ ਵਿੱਚ ਰਹਿੰਦਾ ਹਾਂ, ਪਟਿਆਲੇ ਵਿੱਚ ਮੇਰਾ ਪਰਿਵਾਰ ਰਹਿੰਦਾ ਹੈ। ਮੇਰੇ ਪਿਤਾ ਜੀ ਡਾਕਟਰ ਹਨ, ਮੇਰੀ ਮਾਤਾ ਹਾਊਸ ਵਾਈਫ ਹੈ। ਅਸੀਂ ਦੋ ਭੈਣ ਭਰਾ ਹਾਂ, ਮੈਂ ਵੱਡਾ ਮੁੰਡਾ ਅਤੇ ਮੇਰੀ ਛੋਟੀ ਭੈਣ ਗੁਰਲੀਨ ਹੈ। ਬਸ ਛੋਟਾ ਜਿਹਾ ਪਰਿਵਾਰ ਹੈ, ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ। ਪਰ ਹੁਣ ਮੇਰੀ ਭੈਣ ਵੱਡੀ ਹੋ ਚੁੱਕੀ ਹੈ, ਇਸ ਕਰਕੇ ਹੁਣ ਉਸ ਦਾ ਰਿਸ਼ਤਾ ਸੰਗਰੂਰ ਜ਼ਿਲ੍ਹੇ ਵਿੱਚ ਹੋਇਆ ਹੈ। ਉਹ ਵੀ ਅੱਗੋਂ ਗੁਰਸਿੱਖ ਪਰਿਵਾਰ ਹਨ। ਮੇਰੀ ਭੈਣ ਵੀ ਇਹੀ ਚਾਹੁੰਦੀ ਹੈ ਕਿ ਉਸ ਦਾ ਵਿਆਹ ਕਿਸੇ ਗੁਰਸਿੱਖ ਮੁੰਡੇ ਨਾਲ ਹੋਵੇ, ਸੋ ਗੁਰੂ ਮਹਾਰਾਜ ਨੇ ਵਧੀਆ ਸੁਣ ਲਈ, ਮੈਂ ਬਹੁਤ ਖੁਸ਼ ਹਾਂ। ਉਹ ਇੰਨੇ ਪਿਆਰ ਨਾਲ ਗੱਲ ਕਰ ਰਿਹਾ ਸੀ ਜਿਵੇਂ ਕੋਈ ਆਪ ਦਾ ਪੁੱਤਰ ਹੀ ਹੋਵੇ। ਉਸਨੇ ਆਪਣੇ ਬਾਰੇ ਸਾਰਾ ਕੁਝ ਦੱਸਿਆ, ਆਪਣੇ ਬਾਰੇ ਦੱਸਿਆ। ਫਿਰ ਮਾਤਾ ਦਾ ਪੁੱਛਣ ਲੱਗੀ, ਤੂੰ ਘਰ ਕਦੋਂ ਜਾਵੇਂਗਾ? ਤਾਂ ਅੱਗੋਂ ਨਿਹਾਲ ਸਿੰਘ ਹੱਸਣ ਲੱਗ ਪਿਆ ਤੇ ਕਹਿਣ ਲੱਗਿਆ, ਜਦੋਂ ਗੁਰੂ ਮਹਾਰਾਜ ਦੀ ਮਰਜ਼ੀ ਹੋਈ। ਇਹ ਗੱਲਾਂ ਬੜੀਆਂ ਸਕੂਨ ਦੇਣ ਵਾਲੀਆਂ ਸਨ। ਉਹ ਗੁਰਸਿੱਖ ਮੁੰਡਾ ਗੁਰੂ ਦੀ ਗੱਲ ਸੁਣਾਈ ਜਾ ਰਿਹਾ ਸੀ, ਗੁਰੂ ਦੀ ਕਥਾ ਸੁਣਾਈ ਜਾ ਰਿਹਾ ਸੀ, ਗੁਰੂ ਮਹਾਰਾਜ ਦੇ ਕੌਤਕ ਸੁਣਾਈ ਜਾ ਰਿਹਾ ਸੀ। ਹੌਲੀ ਹੌਲੀ ਕਰਦੇ ਕਾਫੀ ਸਮਾਂ ਬੀਤਣ ਤੋਂ ਬਾਅਦ ਤੁਰਦਿਆਂ ਤੁਰਦਿਆਂ ਬਹੁਤ ਜ਼ਿਆਦਾ ਸਮਾਂ ਹੋ ਗਿਆ ਤਾਂ ਮਾਤਾ ਨੂੰ ਸ੍ਰੀ Hemkund Sahib ਦਾ ਉਹ ਪਵਿੱਤਰ ਗੁਰੂ ਘਰ ਦਾ ਨਿਸ਼ਾਨ ਸਾਹਿਬ ਦਿਖਾਈ ਦੇਣ ਲੱਗ ਪਿਆ। ਮਾਤਾ ਜੀ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ ਅਤੇ ਉਹਨਾਂ ਨੇ ਆਪਣੇ ਅੱਖਾਂ ਭਰ ਕੇ ਨਿਹਾਲ ਸਿੰਘ ਨੂੰ ਕਿਹਾ, ਪੁੱਤਰਾ, ਜਿਉਂਦਾ ਵਸਦਾ ਰਹਿ, ਪਰਮਾਤਮਾ ਤੇਰੀ ਲੰਮੀ ਉਮਰ ਕਰੇ, ਤੈਨੂੰ ਮੇਰੀ ਉਮਰ ਵੀ ਲੱਗ ਜਾਵੇ। ਤੂੰ ਜੋ ਸੇਵਾ ਕਰ ਰਿਹਾ ਹੈ ਉਹ ਤਾਂ ਸ਼ਾਇਦ ਹੀ ਕੋਈ ਆਪਣਾ ਸਗਾ ਪੁੱਤ ਵੀ ਨਾ ਕਰ ਸਕੇ। ਤੇਰੇ ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਤੂੰ ਇੱਕ ਵਾਰ ਵੀ ਨਹੀਂ ਰੁਕਿਆ, ਜਦ ਕਿ ਜਗ੍ਹਾ ਜਗ੍ਹਾ ਲੋਕਾਂ ਨੇ ਸਾਹ ਚੜਿਆ ਪਿਆ ਹੋਇਆ ਹੈ। ਮੈਂ ਤੈਨੂੰ ਕਿਹਾ ਵੀ ਕਿ ਸਿੱਖੀ ਤੂੰ ਰੁਕ ਕੇ ਸਾਹ ਲੈ ਲਾ, ਆਰਾਮ ਕਰ ਲਾ। ਮੈਂ ਤਾਂ ਤੇਰੇ ਹੈਰਾਨ ਆ ਕਿ ਤੂੰ ਜਮਾਂ ਨਾ ਥੱਕਿਆ, ਤੈਨੂੰ ਸਾਹ ਵੀ ਨਹੀਂ ਚੜਿਆ। ਅੱਗੋਂ ਨਿਹਾਲ ਸਿੰਘ ਹੱਸ ਕੇ ਕਹਿਣ ਲੱਗਿਆ ਕਿ ਮਾਤਾ ਜੀ, ਜਿਸ ਉੱਪਰ ਗੁਰੂ ਕਲਗੀਧਰ ਪਾਤਸ਼ਾਹ ਦਾ ਹੱਥ ਹੋਵੇ ਉਹ ਭਲਾ ਕਿਵੇਂ ਡੋਲ ਸਕਦਾ ਹੈ, ਉਸ ਨੂੰ ਕੀ ਸਾਹ ਚੜਨਾ, ਜਿਹਦੀ ਚੜ੍ਹਾਈ ਗੁਰੂ ਮਹਾਰਾਜ ਆਪ ਕਰਵਾ ਰਹੇ ਹੋਣ। ਤਾਂ ਮੋਢੇ ਤੇ ਬੈਠੀ ਮਾਤਾ ਉਸ ਦੀ ਦਸਤਾਰ ਨੂੰ ਚੁੰਮ ਲਿਆ ਤੇ ਕਿਹਾ ਕਿ ਧੰਨ ਹੈ ਤੂੰ ਪੁੱਤਰਾ, ਧੰਨ ਹੈ ਤੇਰੀ ਮਾਂ ਜਿਸ ਨੇ ਤੈਨੂੰ ਇੰਨੇ ਵਧੀਆ ਸੰਸਕਾਰ ਦਿੱਤੇ। ਹੌਲੀ ਹੌਲੀ ਨਿਹਾਲ ਸਿੰਘ ਮਾਤਾ ਦਰਬਾਰ ਸਾਹਿਬ ਦੇ ਨੇੜੇ ਲੈ ਕੇ ਆਇਆ। ਸਰੋਵਰ ਸਾਹਿਬ ਦੇ ਕੋਲ ਜਾ ਕੇ ਉਤਾਰ ਦਿੱਤਾ ਗਿਆ ਤੇ ਨਿਹਾਲ ਸਿੰਘ ਨੇ ਮਾਤਾ ਨੂੰ ਕਿਹਾ ਕਿ ਮਾਤਾ ਜੀ, ਤੁਸੀਂ ਪਹਿਲਾਂ ਇੱਥੇ ਇਸ਼ਨਾਨ ਕਰ ਲਵੋ ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕਰ ਲਓ, ਮੈਂ ਤੁਹਾਨੂੰ ਇੱਥੇ ਹੀ ਮਿਲਾਂਗਾ। ਮਾਤਾ ਨੂੰ ਆਸ਼ੀਰਵਾਦ ਦੇ ਕੇ ਕੁੰਡ ਵਿੱਚ ਇਸ਼ਨਾਨ ਕਰਨ ਵਾਸਤੇ ਚਲੀ ਜਾਂਦੀ ਹੈ। ਉਹਨਾਂ ਨੇ ਆਪਣੇ ਬਸਤਰ ਬਦਲੇ ਅਤੇ ਗੁਰੂ ਮਹਾਰਾਜ ਦੇ ਦਰਬਾਰ ਨੂੰ ਚਾਲੇ ਗਏ। ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੋਏ ਸਨ। ਉਸ ਨੇ ਮਾਤਾ ਉੱਤੇ ਅਜੀਬ ਜਿਹੀ ਸ਼ਾਂਤੀ ਮਿਲੀ ਅਤੇ ਇੰਨਾ ਸਕੂਨ ਮਿਲਿਆ ਕਿ ਕਦੇ ਕਿਸੇ ਜ਼ਿੰਦਗੀ ਵਿੱਚ ਨਹੀਂ ਮਿਲਿਆ ਸੀ, ਜਿਵੇਂ ਰੱਬ ਨੇ ਗੋਦ ਵਿੱਚ ਉਸ ਨੂੰ ਬਿਠਾ ਲਿਆ ਹੋਵੇ। ਮਾਤਾ ਨੇ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ ਤਾਂ ਅੱਖਾਂ ਵਿੱਚ ਹੰਝੂ ਆ ਗਏ। ਮਾਤਾ ਨੇ ਮੋਹ ਭਿੱਜੀ ਬੇਨਤੀ ਕੀਤੀ, ਗੁਰੂ ਮਹਾਰਾਜ ਜੀ, ਆਪ ਜੀ ਦੀ ਬੜੀ ਅਪਾਰ ਕਿਰਪਾ ਹੈ, ਆਪ ਜੀ ਨੇ ਦਾਸ ਦੇ ਸਾਰੇ ਕੰਮ ਨਿਰਵਿਘਨ ਸੰਪੂਰਨ ਕਰਵਾਏ ਹਨ। ਆਪ ਜੀ ਨੇ ਮੈਨੂੰ ਭੁੱਲੀ ਨੂੰ ਚੇਤੇ ਕਰਵਾਇਆ ਹੈ। ਗੁਰੂ ਮਹਾਰਾਜ, ਅਸੀਂ ਭੁੱਲ ਗਏ ਹਾਂ, ਸਾਨੂੰ ਬਖਸ਼ ਲੈਣਾ। ਜਦੋਂ ਮਾਤਾ ਇਹ ਅਰਦਾਸ ਕਰ ਰਹੇ ਸਨ ਤਾਂ ਉਸ ਨੂੰ ਅਚਾਨਕ ਨਿਹਾਲ ਸਿੰਘ ਦਾ ਚੇਤਾ ਆ ਗਿਆ ਤਾਂ ਉਹਨਾਂ ਨੇ ਗੁਰੂ ਮਹਾਰਾਜ ਦੇ ਸਾਹਮਣੇ ਇੱਕ ਬੇਨਤੀ ਕੀਤੀ ਕਿ ਜੋ ਗੁਰਸਿੱਖ ਤੁਸੀਂ ਸੇਵਾ ਵਾਸਤੇ ਭੇਜਿਆ, ਉਸ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣਾ। ਉਹ ਅਰਦਾਸ ਕਰਕੇ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਬਾਹਰ ਆਈ ਤਾਂ ਨਿਹਾਲ ਸਿੰਘ ਉਸ ਨੂੰ ਉੱਥੇ ਹੀ ਮੁਸਕਰਾਉਂਦਾ ਹੋਇਆ ਮਿਲਿਆ ਅਤੇ ਕਿਹਾ ਕਿ ਮਾਤਾ ਜੀ, ਕੀ ਕਰ ਰਹੇ ਹੋ? ਗੁਰੂ ਮਹਾਰਾਜ ਨਾਲ ਗੱਲਬਾਤ। ਮਾਤਾ ਜੀ ਨੇ ਉਹਨਾਂ ਨੂੰ ਪ੍ਰਸ਼ਾਦ ਦਿੱਤਾ ਤੇ ਕਿਹਾ ਕਿ ਥੋੜ੍ਹੀ ਦੇਰ ਉੱਥੇ ਬੈਠਣ ਤੋਂ ਬਾਅਦ ਨਿਹਾਲ ਸਿੰਘ ਨੇ ਕਿਹਾ ਕਿ ਮਾਤਾ ਜੀ, ਹੁਣ ਆਪਾਂ ਨੂੰ ਜਲਦੀ ਚੱਲਣਾ ਚਾਹੀਦਾ ਕਿਉਂਕਿ ਸ਼ਾਮ ਹੋ ਰਹੀ ਹੈ, ਰਾਤ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੀ ਜਗ੍ਹਾ ਤੇ ਛੱਡਣਾ ਮੇਰਾ ਫਰਜ਼ ਹੈ, ਇਸ ਕਰਕੇ ਤੁਸੀਂ ਜਲਦੀ ਨਾਲ ਪ੍ਰਸ਼ਾਦ ਛਕੋ ਅਤੇ ਮੇਰੇ ਨਾਲ ਚੱਲੋ। ਤਾਂ ਮਾਤਾ ਕਹਿਣ ਲੱਗੀ, ਥੋੜ੍ਹਾ ਆਰਾਮ ਕਰ ਲੈਂਦੇ ਹਾਂ ਪੁੱਤਰਾ, ਫਿਰ ਚੱਲ ਪੈਂਦੇ ਹਾਂ। ਪਰ ਨਿਹਾਲ ਸਿੰਘ ਕਹਿਣ ਲੱਗਿਆ, ਨਹੀਂ ਮਾਤਾ ਜੀ, ਤੁਹਾਡੇ ਵਰਗੇ ਹੋਰ ਵੀ ਸ਼ਰਧਾਲੂ ਇੱਥੇ ਆ ਰਹੇ ਹਨ, ਉਹਨਾਂ ਦੀ ਵੀ ਮੈਂ ਸੇਵਾ ਕਰਨੀ ਹੈ। ਤਾਂ ਮਾਤਾ ਨੇ ਨਿਹਾਲ ਸਿੰਘ ਦੀ ਗੱਲ ਮੰਨ ਕੇ ਉਸ ਦੇ ਮੋਢੇ ਤੇ ਚੜ੍ਹ ਗਈ ਅਤੇ ਫਿਰ ਉਹ ਥੱਲੇ ਵੱਲ ਨੂੰ ਚੱਲਣ ਲੱਗ ਪਏ, ਜਦਕਿ ਉਹਨਾਂ ਦੇ ਨਾਲ ਹੋਰ ਵੀ ਸੰਗਤਾਂ ਜੇ ਰਸਤੇ ਵਿੱਚ ਹੀ ਸਨ। ਇਹ ਕਿਸੇ ਕੌਤਕ ਤੋਂ ਘੱਟ ਨਹੀਂ ਸੀ ਕਿ ਕਿਸੇ ਬੰਦੇ ਵਿੱਚ ਇੰਨਾ ਕਿਵੇਂ ਜ਼ੋਰ ਹੋ ਸਕਦਾ ਜਿਹੜਾ ਬਿਨਾਂ ਥੱਕੇ ਇੰਨੀ ਲੰਮੀ ਚੜ੍ਹਾਈ ਚੜ੍ਹ ਕੇ ਬਰਫ਼ ਪਿੱਛੋਂ ਦਰਸ਼ਨ ਕਰਵਾ ਕੇ ਅਤੇ ਉਹਨਾਂ ਨੂੰ ਵਾਪਸ ਛੱਡਣ ਵਾਸਤੇ ਵੀ ਕਹਿ ਰਿਹਾ। ਤਾਂ ਮਾਤਾ ਨੇ ਇੱਕ ਵਾਰ ਫਿਰ ਮੁੜ ਕੇ ਗੁਰੂ ਮਹਾਰਾਜ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਤੁਸੀਂ ਧੰਨ ਹੋ, ਧੰਨ ਹੈ ਤੁਹਾਡੇ ਗੁਰਸਿੱਖ। ਇਹ ਕਹਿ ਕੇ ਮਾਤਾ ਜੀ ਫਿਰ ਥੱਲੇ ਨੂੰ ਰਵਾਨਾ ਹੋ ਗਏ। ਚਲਦੇ ਚਲਦੇ ਸ਼ਾਮ ਪੈਣ ਲੱਗ ਪਈ, ਹਨੇਰਾ ਵਧਣ ਲੱਗ ਪਿਆ, ਫਿਰ ਵੀ ਨਿਹਾਲ ਸਿੰਘ ਮਾਤਾ ਨੂੰ ਲੈ ਕੇ ਲਗਾਤਾਰ ਥੱਲੇ ਵੱਲ ਵਧ ਰਿਹਾ ਸੀ। ਕਾਫੀ ਸਮਾਂ ਬੀਤਣ ਤੋਂ ਬਾਅਦ ਲੰਬੇਰਾ ਸਮਾਂ ਜਦੋਂ ਬੀਤ ਗਿਆ, ਉਸ ਤੋਂ ਬਾਅਦ ਜਦੋਂ ਉਹਨਾਂ ਦਾ ਅਸਥਾਨ ਉੱਥੇ ਥੋੜ੍ਹੀ ਦੂਰ ਗਿਆ ਤਾਂ ਮਾਤਾ ਨੇ ਕਿਹਾ ਕਿ ਬੇਟਾ ਨਿਹਾਲ, ਮੈਂ ਤੇਰੇ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਤੂੰ ਮੇਰੀ ਗੱਲ ਮੰਨ, ਤੂੰ ਇਹ ਕੁਝ ਪੈਸੇ ਲੈ ਲੈ, ਤੂੰ ਆਪਣੀ ਕਿਰਤ ਕਮਾਈ ਵਿੱਚੋਂ ਮੈਂ ਪੈਸੇ ਤੈਨੂੰ ਦੇ ਰਹੀ ਹਾਂ, ਤੂੰ ਚਾਹਵੇਂ ਤਾਂ ਇਸ ਨੂੰ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਦੇਵੀਂ, ਚਾਹੇ ਜੋ ਆਪਣੇ ਲਈ ਵਰਤ ਲਈ, ਪਰ ਨਾ ਨਾ ਕਰੀਂ, ਇਹ ਮੇਰੀ ਬੇਨਤੀ ਹੈ, ਤੂੰ ਆਪਣੀ ਮਾਂ ਵਰਗੀ ਬਜ਼ੁਰਗ ਮਾਤਾ ਦੀ ਗੱਲ ਨਹੀਂ ਟਾਲੇਗਾ। ਤਾਂ ਨਿਹਾਲ ਸਿੰਘ ਕਹਿਣ ਲੱਗਾ, ਮਾਤਾ ਜੀ, ਤੁਸੀਂ ਇਹ ਪੈਸੇ ਕਿਸੇ ਲੋੜਵੰਦ ਨੂੰ ਦੇ ਦਿਓ, ਮੈਨੂੰ ਹੁਕਮ ਨਹੀਂ ਹੈ ਕਿ ਮੈਂ ਪੈਸੇ ਨਹੀਂ ਲੈ ਸਕਦਾ। ਉਸ ਦੇ ਇਸ ਤਰੀਕੇ ਦੀ ਦਰਿਆਦਿਲੀ ਵੇਖ ਕੇ ਸੁਰਜੀਤ ਕੌਰ ਹੋਰ ਵੀ ਜ਼ਿਆਦਾ ਪ੍ਰਭਾਵਿਤ ਹੋਈ ਅਤੇ ਉਸਨੇ ਕਿਹਾ ਕਿ ਮਹਾਰਾਜ, ਇਸ ਗੁਰਸਿੱਖ ਨੂੰ ਉਹ ਸਾਰੀਆਂ ਚੀਜ਼ਾਂ ਦੇਈਂ ਜਿਸ ਦੀ ਉਸ ਨੂੰ ਲੋੜ ਹੈ, ਇਹਦੇ ਸਾਰੇ ਕਾਰਜ ਆਪ ਅੰਗੀਕਾਰ ਕਰਕੇ ਸੰਪੂਰਨ ਕਰਵਾਉਣਾ। ਹੁਣ ਕਾਫੀ ਸਮਾਂ ਹੋ ਗਿਆ ਸੀ, ਨਿਹਾਲ ਸਿੰਘ ਉਸ ਮਾਤਾ ਨੂੰ ਲੈ ਕੇ ਬਿਲਕੁਲ ਥੱਲੇ ਆ ਚੁੱਕਿਆ ਸੀ ਜਿੱਥੇ ਉਸਨੇ ਯਾਤਰਾ ਸ਼ੁਰੂ ਕੀਤੀ ਸੀ। ਨਿਹਾਲ ਸਿੰਘ ਨੇ ਮਾਤਾ ਨੂੰ ਕਿਹਾ ਕਿ ਮਾਤਾ ਜੀ, ਲਓ ਤੁਹਾਡਾ ਸਥਾਨ ਵੀ ਆ ਗਿਆ ਹੈ, ਹੁਣ ਮੈਨੂੰ ਤੁਸੀਂ ਆਗਿਆ ਬਖਸ਼ੋ। ਤਾਂ ਮਾਤਾ ਨੇ ਨਿਹਾਲ ਸਿੰਘ ਦਾ ਹੱਥ ਫੜ ਲਿਆ ਅਤੇ ਕਿਹਾ ਕਿ ਬੇਟਾ, ਤੂੰ ਮਨਾ ਨਾ ਕਰੀਂ, ਇਹ ਪੈਸੇ ਰੱਖ ਲਾ। ਤਾਂ ਨਿਹਾਲ ਸਿੰਘ ਨੇ ਹੱਥ ਜੋੜ ਦਿੱਤੇ ਅਤੇ ਕਿਹਾ ਕਿ ਮਾਤਾ ਜੀ, ਮੈਂ ਪੈਸੇ ਨਹੀਂ ਰੱਖ ਸਕਦਾ, ਤੁਸੀਂ ਮੇਰੀ ਗੱਲ ਮੰਨ ਲਓ, ਇਹਨਾਂ ਪੈਸਿਆਂ ਨੂੰ ਤੁਸੀਂ ਕਿਸੇ ਲੋੜਵੰਦ ਨੂੰ ਦੇ ਦੇਣਾ, ਮੈਂ ਤੁਹਾਡੇ ਤੋਂ ਕੋਈ ਅਹਿਸਾਨ ਨਹੀਂ ਕਰਦਾ। ਗੁਰੂ ਮਹਾਰਾਜ ਨੇ ਮੇਰੀ ਡਿਊਟੀ ਲਾਈ ਹੈ ਤਾਂ ਮੈਂ ਉਹ ਪੂਰੀ ਕਰ ਰਿਹਾ ਹਾਂ, ਇਹੀ ਮੇਰੀ ਸੇਵਾ ਹੈ ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਐਨੇ ਤਰੀਕੇ ਨਾਲ ਕਰਦਾ ਰਵਾਂਗਾ, ਬਸ ਤੁਸੀਂ ਮੈਨੂੰ ਆਸ਼ੀਰਵਾਦ ਦੇ ਦਿਓ, ਮੈਂ ਇਸੇ ਤਰੀਕੇ ਨਾਲ ਸੇਵਾ ਕਰਦਾ ਰਵਾਂ। ਤਾਂ ਮਾਤਾ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਜਦੋਂ ਫਤਿਹ ਬੁਲਾ ਕੇ ਨਿਹਾਲ ਸਿੰਘ ਜਾਣ ਲੱਗਾ ਤਾਂ ਨਿਹਾਲ ਸਿੰਘ ਨੂੰ ਇੱਕ ਗੱਲ ਚੇਤੇ ਆ ਗਈ। ਮਾਤਾ ਕਹਿਣ ਲੱਗੀ, ਦੱਸੋ ਪੁੱਤ ਕੀ ਕਰਨਾ ਹੈ, ਮੈਂ ਤੇਰੇ ਲਈ ਕੀ ਕਰ ਸਕਦੀ ਹਾਂ? ਤਾਂ ਨਿਹਾਲ ਸਿੰਘ ਕਹਿਣ ਲੱਗਾ ਕਿ ਮਾਤਾ ਜੀ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਮੇਰੀ ਛੋਟੀ ਭੈਣ ਦੇ ਵਿਆਹ ਤੇ ਜ਼ਰੂਰ ਆਉਣਾ ਹੈ। ਅੱਜ ਤੋਂ ਇੱਕ ਮਹੀਨੇ ਬਾਅਦ 15 ਤਰੀਕ ਨੂੰ ਦੁੱਖ ਨਿਵਾਰਨ ਸਾਹਿਬ ਦੇ ਨਾਲ ਵਾਲੀ ਗਲੀ ਵਿੱਚ ਉਸਨੇ ਸਾਰਾ ਐਡਰੈਸ ਮਾਤਾ ਨੂੰ ਲਿਖ ਕੇ ਦੇ ਦਿੱਤਾ ਅਤੇ ਕਿਹਾ ਕਿ ਮਾਤਾ ਜੀ, ਇਸ ਐਡਰੈਸ ਤੇ ਤੁਸੀਂ ਪਹੁੰਚ ਜਾਇਓ, ਮੇਰੀ ਛੋਟੀ ਭੈਣ ਦਾ ਵਿਆਹ ਹੈ, ਉੱਥੇ ਜਾ ਕੇ ਉਹਨਾਂ ਨੂੰ ਆਸ਼ੀਰਵਾਦ ਜ਼ਰੂਰ ਦੇਣਾ, ਇੰਨੀ ਕੁ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰ ਲਿਓ। ਮਾਤਾ ਜੀ ਕਹਿਣ ਲੱਗੀ, ਪੁੱਤਰਾ, ਮੈਂ ਤੇਰੇ ਨਾਲ ਬਚਨ ਕਰਦੀ ਹਾਂ, ਮੈਂ ਪੂਰੇ ਪਰਿਵਾਰ ਨੂੰ ਲੈ ਕੇ ਤੇਰੀ ਛੋਟੀ ਭੈਣ ਗੁਰਲੀਨ ਦੇ ਵਿਆਹ ਤੇ ਜ਼ਰੂਰ ਜਾਵਾਂਗੀ, ਇਹ ਮੇਰਾ ਤੇਰੇ ਨਾਲ ਵਾਅਦਾ ਰਿਹਾ। ਤਾਂ ਨਿਹਾਲ ਸਿੰਘ ਨੇ ਫਤਿਹ ਬੁਲਾ ਕੇ ਵਾਪਸ ਉੱਪਰ ਵੱਲ ਚੜ੍ਹਾਈ ਕਰ ਦਿੱਤੀ। ਸੁਰਜੀਤ ਕੌਰ ਮਨ ਹੀ ਮਨ ਵਿੱਚ ਨਿਹਾਲ ਸਿੰਘ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੀ ਸੀ ਅਤੇ ਉਸ ਬਾਰੇ ਸੋਚ ਰਹੀ ਸੀ। ਮਾਤਾ ਸੁਰਜੀਤ ਕੌਰ ਉਸ ਸਥਾਨ ਤੋਂ ਆ ਗਏ, ਉਸਨੇ ਯਾਤਰਾ ਸ਼ੁਰੂ ਕੀਤੀ ਸੀ। ਉਹਨਾਂ ਨੇ ਉੱਥੇ ਆ ਕੇ ਕਮਰੇ ਵਿੱਚ ਆਰਾਮ ਕਰਨ ਦਾ ਫੈਸਲਾ ਕੀਤਾ। ਜਦੋਂ ਨਾਲ ਵਾਲੇ ਯਾਤਰੀ ਕਾਫੀ ਲੰਬੇ ਸਮੇਂ ਬਾਅਦ ਵਾਪਸ ਆਏ ਤਾਂ ਉਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ 2 ਦਿਨ ਨੇੜੇ ਤੇੜੇ ਗੁਰੂ ਘਰਾਂ ਵਿੱਚ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਇਹ ਸਾਰੇ ਵਾਪਸ ਜਥਾ ਆਪਣੇ ਘਰ ਵੱਲ ਨੂੰ ਤੁਰ ਪਿਆ। ਟ੍ਰੇਨ ਤੋਂ ਹੁੰਦੇ ਹੋਏ ਉਹ ਸਾਰੇ ਵਾਪਸ ਬਠਿੰਡੇ ਆ ਗਏ ਤੇ ਆਪੋ ਆਪਣੇ ਪਰਿਵਾਰਾਂ ਵਿੱਚ ਵਾਪਸ ਆ ਗਏ। ਸਮਾਂ ਬੀਤਦਾ ਗਿਆ। ਮਾਤਾ ਸੁਰਜੀਤ ਕੌਰ ਨੇ ਆਪਣੇ ਪਰਿਵਾਰ ਨੂੰ ਨਿਹਾਲ ਸਿੰਘ ਦੀ ਸਾਰੀ ਕਹਾਣੀ ਦੱਸੀ ਅਤੇ ਕਿਹਾ ਕਿ ਉਹ ਬਹੁਤ ਜ਼ਿਆਦਾ ਸੇਵਾ ਕਰਦਾ ਹੈ। ਉਸਨੇ ਮੈਥੋਂ ਵਾਅਦਾ ਲਿਆ ਸੀ ਕਿ ਆਪਣੀ ਉਸਦੀ ਛੋਟੀ ਭੈਣ ਦੇ ਵਿਆਹ ਤੇ ਜਾਣਾ ਹੈ। 15 ਤਰੀਕ ਨੂੰ ਉਸਦੀ ਛੋਟੀ ਭੈਣ ਦਾ ਵਿਆਹ ਹੈ, ਸੋ ਮੈਂ ਚਾਹੁੰਦੀ ਹਾਂ ਪੁੱਤਰੋ ਕਿ ਤੁਸੀਂ ਮੇਰੇ ਨਾਲ ਚੱਲੋ, ਆਪਾਂ ਉਸਦੀ ਛੋਟੀ ਭੈਣ ਦੇ ਵਿਆਹ ਤੇ ਜਾ ਕੇ ਉਸ ਨੂੰ ਆਸ਼ੀਰਵਾਦ ਦੇ ਕੇ ਆਵਾਂਗੇ, ਨਾਲੇ ਸ਼ਗਨ ਦੇ ਕੇ ਆਵਾਂਗੇ ਅਤੇ ਉਸ ਨੂੰ ਵੀ ਚੰਗਾ ਲੱਗੇਗਾ, ਨਾਲੇ ਨਿਹਾਲ ਨੂੰ ਤੁਹਾਡੇ ਨਾਲ ਮਿਲਾਵਾਂਗੀ। ਉਹ ਬਹੁਤ ਸੁਲਝਿਆ ਹੋਇਆ ਇਨਸਾਨ ਹੈ, ਬਹੁਤ ਹੀ ਜ਼ਿਆਦਾ ਸੇਵਾ ਕਰਨ ਵਾਲਾ ਇਨਸਾਨ ਹੈ ਅਤੇ ਉਸਦੇ ਮਾਂ-ਬਾਪ ਨਾਲ ਵੀ ਆਪਾਂ ਮਿਲ ਕੇ ਆਵਾਂਗੇ। ਤਾਂ ਪੁੱਤਰਾ ਆਪਣੀ ਮਾਂ ਨਾਲ, ਪੁੱਤਰਾ ਤੂੰ ਆਪਣੀ ਮਾਂ ਦੀ ਗੱਲ ਨਾ ਟਾਲੀ ਅਤੇ ਸਾਰਾ ਪ੍ਰਬੰਧ ਦੁਕਾਨ ਵਾਲਾ ਤੇ ਫਰਨੀਚਰ ਦੇ ਕਾਰੋਬਾਰ ਵਾਲਾ ਆਪਣਾ ਸਾਰਿਆਂ ਦੋਸਤਾਂ ਨੂੰ ਗੱਲਬਾਤ ਕਰਕੇ ਸੰਭਾਲ ਕੇ 4-5 ਦਿਨ ਦੀ ਛੁੱਟੀ ਲੈ ਕੇ ਸਾਰੇ ਪਰਿਵਾਰ ਦੇ ਨਾਲ ਉੱਥੇ ਜਾਣ ਦਾ ਫੈਸਲਾ ਕੀਤਾ। ਹੌਲੀ ਹੌਲੀ ਜਦੋਂ 13 ਤਰੀਕ ਨੇੜੇ ਆਈ ਤਾਂ ਮਾਤਾ ਸੁਰਜੀਤ ਕੌਰ ਨੇ ਆਪਣੇ ਪੁੱਤਰਾਂ ਨੂੰ ਸਾਰੀ ਗੱਲ ਚੇਤੇ ਕਰਵਾਈ ਕਿ ਆਪਾਂ ਨਿਹਾਲ ਦੇ ਭੈਣ ਦੇ ਵਿਆਹ ਤੇ ਜਾਣਾ ਹੈ। ਪੁੱਤਰਾਂ ਨੇ ਹਾਮੀ ਭਰ ਦਿੱਤੀ, ਤਿਆਰੀਆਂ ਹੋ ਗਈਆਂ। 14 ਤਰੀਕ ਨੂੰ ਉਹਨਾਂ ਨੇ ਪਟਿਆਲੇ ਜਾਣ ਦਾ ਫੈਸਲਾ ਕੀਤਾ ਤੇ ਕਿਹਾ ਕਿ ਆਪਾਂ ਇੱਕ ਦਿਨ ਪਹਿਲਾਂ ਚੱਲਦੇ ਹਾਂ, ਪਰਿਵਾਰ ਨਾਲ ਚੰਗੀ ਤਰ੍ਹਾਂ ਘੁਲ ਮਿਲ ਜਾਵਾਂਗੇ ਅਤੇ ਸਾਰਿਆਂ ਨਾਲ ਗੱਲਾਂ ਬਾਤਾਂ ਵੀ ਹੋ ਜਾਣਗੀਆਂ, ਵਿਆਹ ਵਿੱਚ ਤਾਂ ਕਿਸੇ ਨੂੰ ਕੋਲ ਬਹਿਣ ਦਾ ਸਮਾਂ ਵੀ ਨਹੀਂ ਹੋਏਗਾ। ਤਾਂ ਉਹਨਾਂ ਨੇ 14 ਤਰੀਕ ਨੂੰ ਬਠਿੰਡੇ ਤੋਂ ਆਪਣੀ ਪਰਸਨਲ ਗੱਡੀ ਵਿੱਚ ਪਰਿਵਾਰ ਸਮੇਤ ਪਟਿਆਲੇ ਰਵਾਨਾ ਹੋ ਗਏ। ਤਕਰੀਬਨ 4-5 ਘੰਟਿਆਂ ਦੇ ਲੰਮੇ ਸਫ਼ਰ ਤੋਂ ਬਾਅਦ ਉਹ ਸਾਰਾ ਪਰਿਵਾਰ ਪੂਰੀ ਤਰ੍ਹਾਂ ਥੱਕ ਚੁੱਕਿਆ ਸੀ। ਉਹਨਾਂ ਨੇ ਪਟਿਆਲੇ ਪਹੁੰਚ ਕੇ ਉਹ ਐਡਰੈਸ ਲੱਭਿਆ ਜਿੱਥੇ ਨਿਹਾਲ ਸਿੰਘ ਰਹਿੰਦਾ ਸੀ। ਗੱਡੀ ਉਸ ਐਡਰੈਸ ਤੇ ਪਹੁੰਚ ਕੇ ਉਹਨਾਂ ਦੇ ਅੱਗੇ ਰੁਕ ਜਾਂਦੀ ਹੈ। ਜਦੋਂ ਜਾ ਕੇ ਉਹ ਦੇਖਦੇ ਹਨ, ਘਰ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੁੰਦਾ ਹੈ, ਲੜੀਆਂ ਲੱਗੀਆਂ ਹੋਈਆਂ ਹਨ, ਟੈਂਟ ਲੱਗੇ ਹੋਏ ਹਨ। ਮਾਤਾ ਸੁਰਜੀਤ ਕੌਰ ਗੱਡੀ ਵਿੱਚੋਂ ਉਤਰ ਕੇ ਪਰਿਵਾਰ ਸਮੇਤ ਘਰ ਦੇ ਬਾਹਰ ਆ ਕੇ ਖੜ ਜਾਂਦੀ ਹੈ। ਉਸ ਪਰਿਵਾਰ ਨਾਲ ਪੂਰੀ ਤਰ੍ਹਾਂ ਅਣਜਾਣ ਹਨ। ਉਹਨਾਂ ਨੇ ਜਾ ਕੇ ਪਹਿਲਾਂ ਇਹ ਪੁੱਛਿਆ ਕਿ ਇਹ ਨਿਹਾਲ ਸਿੰਘ ਦਾ ਘਰ ਹੈ? ਉੱਥੇ ਇੱਕ ਬੰਦੇ ਨੇ ਕਿਹਾ, ਜੀ ਹਾਂ, ਇਹ ਨਿਹਾਲ ਸਿੰਘ ਦਾ ਘਰ ਹੈ, ਉਹਦੀ ਛੋਟੀ ਭੈਣ ਦਾ ਵਿਆਹ ਹੈ। ਤਾਂ ਉਹਨਾਂ ਨੇ ਸੁਨੇਹਾ ਭੇਜਿਆ ਕਿ ਤੁਸੀਂ ਨਿਹਾਲ ਨੂੰ ਕਹੋ ਕਿ ਬਾਹਰ ਆ ਕੇ ਮਾਤਾ ਜੀ ਆਏ ਨੇ, ਉਹਨਾਂ ਨੂੰ ਮਿਲ। ਇਹ ਗੱਲ ਸੁਣ ਕੇ ਸਾਰਾ ਬੰਦੇ ਦਾ ਮੂੰਹ ਉਤਰ ਗਿਆ, ਉਸ ਦਾ ਚਿਹਰਾ ਪੀਲਾ ਪੈ ਗਿਆ, ਉਸ ਨੂੰ ਕੋਈ ਸਮਝ ਨਹੀਂ ਆ ਰਿਹਾ ਸੀ। ਉਹਨੇ ਕਿਹਾ ਕਿ ਮਾਤਾ ਜੀ, ਤੁਸੀਂ ਕੀ ਕਹਿ ਰਹੇ ਹੋ? ਮਾਤਾ ਕਹਿਣ ਲੱਗੀ, ਤੁਸੀਂ ਨਿਹਾਲ ਸਿੰਘ ਨੂੰ ਬੁਲਾਓ, ਮਾਤਾ ਸੁਰਜੀਤ ਕੌਰ ਆਏ ਹਨ ਬਠਿੰਡੇ ਤੋਂ। ਉਹ ਬੰਦਾ ਉੱਥੋਂ ਚੱਲ ਕੇ ਅੰਦਰ ਨੂੰ ਗਿਆ ਜਿੱਥੇ ਨਿਹਾਲ ਦੇ ਮਾਤਾ ਪਿਤਾ ਬੈਠੇ ਸਨ। ਉਹਨਾਂ ਨੇ ਸਾਰੀ ਗੱਲਬਾਤ ਨਿਹਾਲ ਦੇ ਮਾਤਾ ਪਿਤਾ ਨੂੰ ਜਾ ਕੇ ਦੱਸ ਦਿੱਤੀ। ਨਿਹਾਲ ਦੇ ਮਾਤਾ ਪਿਤਾ ਹੋਰ ਰਿਸ਼ਤੇਦਾਰਾਂ ਨਾਲ ਬਾਹਰ ਗੇਟ ਤੇ ਆਏ। ਉਹਨਾਂ ਨੇ ਵੀ ਉਹਨਾਂ ਦਾ ਸਵਾਗਤ ਕੀਤਾ, ਉਹਨਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਅੰਦਰ ਲੈ ਗਏ। ਤਾਂ ਮਾਤਾ ਸੁਰਜੀਤ ਕੌਰ ਕਹਿਣ ਲੱਗੀ, ਕਿਤੇ ਨਿਹਾਲ ਨਹੀਂ ਦਿਖਾਈ ਦੇ ਰਿਹਾ? ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਪਏ। ਤਾਂ ਨਿਹਾਲ ਸਿੰਘ ਦੀ ਮਾਤਾ ਕਹਿਣ ਲੱਗੀ, ਕੋਈ ਗੱਲ ਨਹੀਂ ਜੀ, ਤੁਸੀਂ ਬੈਠ ਕੇ ਚਾਹ ਪਾਣੀ ਪੀਓ, ਆਪਾਂ ਆਰਾਮ ਨਾਲ ਗੱਲ ਕਰਦੇ ਹਾਂ, ਤੁਸੀਂ ਕਿੱਥੋਂ ਆਏ ਹੋ? ਨਿਹਾਲ ਸਿੰਘ ਦੀ ਮਾਤਾ ਨੂੰ ਇੰਜ ਲੱਗਿਆ ਕਿ ਜਿਵੇਂ ਕੋਈ ਆਪਣੇ ਤੋਂ ਕੋਈ ਦੂਰ ਦਾ ਰਿਸ਼ਤੇਦਾਰ ਹੋਏ, ਸ਼ਾਇਦ ਪਹਿਲੀ ਵਾਰ ਆਇਆ ਹੋਵੇ, ਪਰ ਉਹਨਾਂ ਨੂੰ ਗੱਲਬਾਤ ਤੋਂ ਭਾਸ਼ਾ ਉਹਨਾਂ ਦੀ ਬਿਲਕੁਲ ਅਲੱਗ ਲੱਗ ਰਹੀ ਸੀ, ਉਹ ਇੱਥੋਂ ਦੇ ਨਹੀਂ ਲੱਗ ਰਹੇ ਸਨ। ਥੋੜੀ ਦੇਰ ਬਾਅਦ ਜਦੋਂ ਚਾਹ ਪਾਣੀ ਪੀਤੀ ਤਾਂ ਸਾਰਾ ਪਰਿਵਾਰ ਨਿਹਾਲ ਸਿੰਘ ਦਾ ਉਹਨਾਂ ਦੇ ਲਾਗੇ ਆ ਕੇ ਬੈਠ ਗਿਆ। ਫਿਰ ਮਾਤਾ ਸੁਰਜੀਤ ਕੌਰ ਕਹਿਣ ਲੱਗੀ ਕਿ ਭੈਣ ਜੀ, ਤੁਸੀਂ ਆਪਣੇ ਪੁੱਤਰ ਨੂੰ ਬਹੁਤ ਚੰਗੇ ਸੰਸਕਾਰ ਦਿੱਤੇ ਹਨ, ਦੇਖ ਲਓ ਉਹਨੇ ਮੇਰੀ ਬਹੁਤ ਜ਼ਿਆਦਾ ਸੇਵਾ ਕੀਤੀ। ਇਹ ਗੱਲ ਸੁਣ ਕੇ ਨਿਹਾਲ ਦੀ ਮਾਤਾ ਤੇ ਉਸਦੇ ਪਿਤਾ ਸਾਰੇ ਸਕੇ ਸੰਬੰਧੀ ਚੁੱਪ ਹੋ ਗਏ ਅਤੇ ਇੱਕ ਦੂਜੇ ਵੱਲ ਦੇਖਣ ਲੱਗ ਪਏ। ਇਸ ਤਰੀਕੇ ਨਾਲ ਇੱਕ ਦੂਜੇ ਵੱਲ ਵੇਖਦੇ ਗਏ। ਮਾਤਾ ਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਸੀ, ਜਿਵੇਂ ਉਸਦੇ ਪੁੱਤਰਾਂ ਨੂੰ ਕੁਝ ਅਜੀਬ ਜਿਹਾ ਲੱਗਿਆ। ਫਿਰ ਜਦੋਂ ਸੁਰਜੀਤ ਕੌਰ ਮਾਤਾ ਨੇ ਕਿਹਾ ਕਿ ਤੁਹਾਡੇ ਪੁੱਤਰ ਨੇ ਮੇਰੀ ਬਹੁਤ ਸੇਵਾ ਕੀਤੀ ਅਤੇ ਖਾਸ ਕਰਕੇ ਮੈਨੂੰ ਇਸ ਗੱਲ ਆਖੀ ਕਿ ਤੁਸੀਂ ਮੇਰੀ ਛੋਟੀ ਭੈਣ ਦੇ ਵਿਆਹ ਤੇ ਜ਼ਰੂਰ ਆਉਣਾ, ਇਸ ਕਰਕੇ ਮੈਂ ਉਸ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ, ਇਸ ਕਰਕੇ ਮੈਂ ਆਪਣੇ ਪੂਰੇ ਪਰਿਵਾਰ ਨਾਲ ਇੱਥੇ ਆਈ ਹਾਂ ਕਿ ਨਿਹਾਲ ਨੂੰ ਇਹ ਨਾ ਲੱਗੇ ਕਿ ਮਾਤਾ ਨੇ ਬਚਨ ਤਾਂ ਕਰਤਾ ਪਰ ਨਿਭਾਇਆ ਨਹੀਂ। ਮੈਨੂੰ ਕਿਤੇ ਨਿਹਾਲ ਦਿਖਾਈ ਕਿਉਂ ਨਹੀਂ ਦੇ ਰਿਹਾ, ਕਿੱਥੇ ਗਿਆ ਹੈ, ਕਿਤੇ ਬਾਹਰ ਸਮਾਨ ਲੈਣ ਗਿਆ ਹੈ? ਜਦੋਂ ਸੁਰਜੀਤ ਕੌਰ ਨੇ ਇੰਨੀ ਗੱਲਬਾਤ ਆਖੀ ਤਾਂ ਨਿਹਾਲ ਕੌਰ ਦੀ ਮਾਤਾ ਜ਼ੋਰ-ਜ਼ੋਰ ਰੋਣ ਲੱਗ ਪਈ। ਤਾਂ ਨਿਹਾਲ ਸਿੰਘ ਦੇ ਪਿਤਾ ਨੇ ਆਪਣੇ ਘਰ ਵਾਲੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਨਾਲ ਹੀ ਉਸਦੀ ਛੋਟੀ ਭੈਣ ਜਿਸ ਦਾ ਵਿਆਹ ਸੀ ਗੁਰਲੀਨ, ਉਹ ਵੀ ਉੱਚੀ-ਉੱਚੀ ਰੋਣ ਲੱਗ ਪਈ। ਨੇੜੇ ਦੇ ਰਿਸ਼ਤੇਦਾਰਾਂ ਵਿੱਚ ਬੈਠੀਆਂ ਹੋਈਆਂ ਜਨਾਨੀਆਂ ਵੀ ਰੋਣ ਲੱਗ ਪਈਆਂ। ਉਹਨਾਂ ਨੂੰ ਇਸ ਤਰੀਕੇ ਨਾਲ ਰੋਂਦਾ ਹੋਇਆ ਦੇਖ ਕੇ ਮਾਤਾ ਸੁਰਜੀਤ ਕੌਰ ਹੱਕੀ ਬੱਕੀ ਰਹਿ ਗਈ। ਉਹ ਆਪਣੇ ਪੁੱਤਰ ਅਤੇ ਨੂੰਹਾਂ ਵੱਲ ਦੇਖਣ ਲੱਗ ਪਈ ਕਿ ਮੈਂ ਕੁਝ ਗਲਤ ਤਾਂ ਨਹੀਂ ਕਰ ਲਿਆ, ਫਿਰ ਇਹ ਸਾਰੇ ਰੋਣ ਕਿਉਂ ਲੱਗ ਪਏ ਹਨ? ਪਰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਗੱਲ ਕੀ ਹੈ। ਫਿਰ ਹੌਲੀ ਹੌਲੀ ਮਾਤਾ ਸੁਰਜੀਤ ਕੌਰ ਨੇ ਪੁੱਛਿਆ ਕਿ ਗੱਲ ਹੋ ਗਈ ਹੈ, ਤੁਸੀਂ ਸਾਰੇ ਰੋ ਕਿਉਂ ਰਹੇ ਹੋ? ਨਿਹਾਲ ਦਿਖਾਈ ਕਿਉਂ ਨਹੀਂ ਦੇ ਰਿਹਾ? ਮੈਂ ਸਿਰਫ ਇੰਨਾ ਹੀ ਪੁੱਛਿਆ ਸੀ ਕਿ ਨਿਹਾਲ ਠੀਕ ਤਾਂ ਹੈ? ਹੁਣ ਮਾਤਾ ਸੁਰਜੀਤ ਕੌਰ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਪਿਆ। ਉਸਨੇ ਸੋਚਿਆ ਸ਼ਾਇਦ ਕਿਤੇ ਉਸ ਨੂੰ ਕੋਈ ਸੱਟ ਲੱਗ ਗਈ ਹੋਵੇ ਜਾਂ ਕੋਈ ਹੋਰ ਭਾਣਾ ਵਰਤ ਗਿਆ ਹੋਵੇ, ਜਿਸ ਕਰਕੇ ਸਾਰੇ ਰੋਣ ਲੱਗ ਪਏ ਹਨ। ਤਕਰੀਬਨ ਅੱਧੇ ਘੰਟੇ ਤੋਂ ਬਾਅਦ ਥੋੜਾ ਰੋ ਕੇ ਮਨ ਹਲਕਾ ਹੋਇਆ ਤੇ ਨਿਹਾਲ ਦੀ ਮਾਤਾ ਨੇ ਕਿਹਾ, ਭੈਣ ਜੀ, ਤੁਸੀਂ ਕੀ ਗੱਲ ਕਰ ਰਹੇ ਹੋ? ਮੇਰਾ ਪੁੱਤਰ ਤੁਹਾਡੀ ਸੇਵਾ ਕਿਵੇਂ ਕਰ ਸਕਦਾ ਹੈ? ਉਸ ਨੂੰ ਤਾਂ ਇਸ ਜਹਾਨ ਤੋਂ ਗਏ ਤਕਰੀਬਨ 4 ਸਾਲ ਹੋ ਗਏ ਹਨ, ਤੁਸੀਂ ਕਿਸ ਨੂੰ ਕਿੱਥੇ ਦੇਖ ਲਿਆ? ਇੰਨੀ ਗੱਲ ਮਾਤਾ ਸੁਰਜੀਤ ਕੌਰ ਨੇ ਉਸ ਦੇ ਮੂੰਹ ਚੋਂ ਸੁਣੀ ਤਾਂ ਸੁਰਜੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮਾਤਾ ਸੁਰਜੀਤ ਕੌਰ ਦੇ ਹੱਥ ਕੰਬਣ ਲੱਗ ਪਏ, ਮੱਥੇ ਤੇ ਪਸੀਨੇ ਦੀਆਂ ਤਰੇਲੀਆਂ ਆਉਣ ਲੱਗ ਪਈਆਂ ਅਤੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਹਿਣ ਲੱਗੀ ਕਿ ਭੈਣ ਜੀ, ਤੁਸੀਂ ਕੀ ਗੱਲ ਕਰ ਰਹੇ ਹੋ? ਤੁਸੀਂ ਠੀਕ ਤਾਂ ਹੋ? ਹਾਲੇ 1 ਮਹੀਨਾ ਪਹਿਲਾਂ ਦੀ ਗੱਲ ਹੈ, ਮੈਨੂੰ ਨਿਹਾਲ ਸਿੰਘ ਆਪਣੇ ਮੋਢਿਆਂ ਚੁੱਕ ਕੇ ਪੂਰੇ Hemkund Sahib ਦੀ ਯਾਤਰਾ ਕਰਵਾਈ, ਦਰਸ਼ਨ ਦੀਦਾਰ ਕਰਵਾਏ, ਉੱਥੋਂ ਵਾਪਸ ਥੱਲੇ ਵੀ ਮੈਨੂੰ ਲੈ ਕੇ ਆਇਆ। ਮੈਂ ਕਿਵੇਂ ਮੰਨ ਲਵਾਂ ਕਿ ਉਹ ਮਰ ਗਿਆ ਹੈ? ਤੇ ਨਾਲੇ ਇਹੋ ਜਿਹੀਆਂ ਗੱਲਾਂ ਸ਼ਗਨਾਂ ਵੇਲੇ ਚੰਗੀਆਂ ਨਹੀਂ ਹੁੰਦੀਆਂ। ਨਿਹਾਲ ਦੀ ਮਾਤਾ ਹੋਰ ਵੀ ਜ਼ਿਆਦਾ ਰੋਣ ਲੱਗ ਪਈ, ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮਾਤਾ ਸੁਰਜੀਤ ਕੌਰ ਉਹਨਾਂ ਨੂੰ ਕਹਿ ਰਹੀ ਸੀ ਕਿ ਫਿਰ ਜਦੋਂ ਥੋੜਾ ਬਹੁਤ ਸਮਾਂ ਹੌਲੀ-ਹੌਲੀ ਗੱਲਬਾਤ ਹੋਣ ਲੱਗੀ ਤਾਂ ਮਾਤਾ ਸੁਰਜੀਤ ਕੌਰ ਨੇ ਆਪਣੇ ਹੇਮਕੁੰਟ ਬਾਰੇ ਸਾਰੀ ਗੱਲਬਾਤ ਉਹਨਾਂ ਨੂੰ ਸੁਣਾ ਦਿੱਤੀ, ਜਿਹਨੂੰ ਸੁਣ ਕੇ ਸਾਰਾ ਪਰਿਵਾਰ ਹੁਪਕੀ ਹੁਪਕੀ ਰੋਣ ਲੱਗ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ 4 ਸਾਲ ਪਹਿਲਾਂ ਇਸ ਜਹਾਨ ਤੋਂ ਤੁਰਿਆ ਹੋਇਆ ਮੁੰਡਾ Hemkund Sahib ਦੀ ਯਾਤਰਾ ਤੇ ਸੰਗਤਾਂ ਦੀ ਸੇਵਾ ਕਿਵੇਂ ਕਰ ਸਕਦਾ ਹੈ। ਜਦੋਂ ਇਹ ਗੱਲ ਸੁਣੀ ਤਾਂ ਹੋਰ ਵੀ ਜ਼ਿਆਦਾ ਰੋਣ ਲੱਗ ਪਏ ਅਤੇ ਇੱਕ ਦੂਜੇ ਨੂੰ ਚੁੱਪ ਕਰਵਾਉਣਾ ਵੀ ਔਖਾ ਹੋ ਗਿਆ। ਇੱਧਰ ਜਦੋਂ ਸੁਰਜੀਤ ਕੌਰ ਨੇ ਨਿਹਾਲ ਸਿੰਘ ਦੇ ਮਰਨ ਦੀ ਗੱਲ ਸੁਣੀ ਤਾਂ ਉਹਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ। ਆਪਣੇ ਦੋਵਾਂ ਪੁੱਤਰ ਪਿੰਦਰਪਾਲ ਅਤੇ ਪ੍ਰਿਤਪਾਲ ਦੋਵਾਂ ਨੂੰ ਬਹੁਤ ਜ਼ਿਆਦਾ ਹੈਰਾਨ ਸਨ ਅਤੇ ਪਰੇਸ਼ਾਨ ਸਨ ਕਿ ਇਹ ਕੀ ਹੋ ਰਿਹਾ ਹੈ, ਇੱਥੇ ਕੀ ਸੋਚ ਕੇ ਆਏ ਸੀ ਤੇ ਕੀ ਹੋ ਗਿਆ। ਫਿਰ ਨਿਹਾਲ ਸਿੰਘ ਦੀ ਮਾਤਾ ਨੇ ਆਪਣੇ ਪੁੱਤਰ ਦੀ ਫੋਟੋ ਲਿਆ ਕੇ ਉਹਨਾਂ ਦੇ ਸਾਹਮਣੇ ਰੱਖੀ ਤੇ ਕਿਹਾ, ਭੈਣ ਜੀ, ਇਹੀ ਮੁੰਡਾ ਸੀ ਤਾਂ? ਮਾਤਾ ਸੁਰਜੀਤ ਕੌਰ ਨੇ ਝੱਟ ਦੇ ਪਛਾਣ ਲਿਆ ਕਿ ਇਹੀ ਮੁੰਡਾ ਸੀ, ਇਹੀ ਕੱਪੜੇ ਸੀ, ਸਿਰਫ ਉੱਪਰ ਕਾਲੀ ਸ਼ਾਲ ਲਈ ਹੋਈ ਸੀ, ਕੋਈ ਤਨ ਤੇ ਸਵੈਟਰ ਨਹੀਂ ਸੀ, ਨਾ ਹੀ ਕੋਈ ਬੂਟ ਪਾਏ ਸਨ, ਬਸ ਜੋੜੀਆਂ ਸੀ, ਪੈਰਾਂ ਵਿੱਚ ਪੂਰੀ ਸੇਵਾ ਕਰ ਰਿਹਾ ਸੀ। ਜਦੋਂ ਇੰਨੀ ਗੱਲਬਾਤ ਮਾਤਾ ਸੁਰਜੀਤ ਕੌਰ ਦੇ ਮੂੰਹ ਤੋਂ ਨਿਹਾਲ ਸਿੰਘ ਦੇ ਪਰਿਵਾਰ ਨੇ ਸੁਣੀ ਤਾਂ ਉਹਨਾਂ ਦੇ ਅੰਦਰ ਤੱਕ ਰੂਹ ਕੰਬ ਗਈ। ਉਹਨਾਂ ਨੇ ਮੱਲੋ ਮਾਲੀ ਹੱਥ ਜੋੜ ਗਏ ਤੇ ਕਹਿਣ ਲੱਗੇ ਕਿ ਮੇਰੇ ਕਲਗੀਧਰ ਪਾਤਸ਼ਾਹ, ਤੇਰੇ ਵਸਤੂ ਸੀ ਤੂੰ ਲੈ ਗਿਆ, ਤੇਰਾ ਸ਼ੁਕਰ ਹੈ, ਤੂੰ ਆਪਣੀ ਸੇਵਾ ਵਿੱਚ ਲਾ ਲਿਆ, ਮਰਨ ਤੋਂ ਬਾਅਦ ਵੀ ਉਸ ਨੂੰ ਕੋਲ ਸੇਵਾ ਕਰਵਾ ਰਿਹਾ, ਤੇਰਾ ਕੋਟਨ ਕੋਟ ਸ਼ੁਕਰਾਨਾ, ਕੋਟਨ ਕੋਟ ਧੰਨਵਾਦ। ਤੂੰ ਮਾਤਾ ਸੁਰਜੀਤ ਕੌਰ ਦੇ ਹੱਥੀਂ ਇਹੀ ਸੁਨੇਹਾ ਪਹੁੰਚਾਇਆ, ਤੇਰਾ ਬਹੁਤ ਬਹੁਤ ਧੰਨਵਾਦ। ਉਸ ਦੀ ਮੌਤ ਹੋ ਚੁੱਕੀ ਹੈ, ਉਹ ਇਸ ਜਹਾਨ ਤੋਂ 4 ਸਾਲ ਪਹਿਲਾਂ ਹੀ ਚੜ੍ਹਾਈ ਕਰ ਗਿਆ, ਪਰ ਉਹਨਾਂ ਦੀ ਰੂਹ ਉੱਥੇ ਸੇਵਾ ਕਰ ਰਹੀ ਹੈ। ਤਾਂ ਅੰਦਰ ਤੱਕ ਬਹੁਤ ਕੰਬ ਗਈ, ਕਿਉਂਕਿ ਉਸਨੇ ਕਦੇ ਜ਼ਿੰਦਗੀ ਵਿੱਚ ਇਹ ਚੀਜ਼ਾਂ ਨਾ ਦੇਖੀਆਂ ਸੀ, ਨਾ ਹੀ ਸੁਣਿਆ ਸੀ ਤੇ ਨਾ ਹੀ ਉਹਨਾਂ ਨਾਲ ਐਸੀ ਕਦੇ ਘਟਨਾ ਵਾਪਰੀ ਸੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜੋ ਨਿਹਾਲ ਸਿੰਘ ਨੇ ਪਤਾ ਦੱਸਿਆ ਸੀ ਉਹ ਬਿਲਕੁਲ ਸਹੀ ਸੀ ਤੇ ਆਪਣੇ ਮਾਂ-ਪਿਓ ਦਾ ਨਾਮ ਦੱਸਿਆ ਸੀ ਉਹ ਵੀ ਬਿਲਕੁਲ ਸਹੀ ਸੀ। ਆਪਣੀ ਛੋਟੀ ਭੈਣ ਦਾ ਵਿਆਹ 15 ਤਰੀਕ ਨੂੰ ਵਿਆਹ ਸੀ, ਇਹ ਗੱਲ ਵੀ ਬਿਲਕੁਲ ਸਹੀ ਸੀ। ਯਾਨੀ ਕਿ ਨਿਹਾਲ ਸਿੰਘ ਨੂੰ ਆਪਣੇ ਪਰਿਵਾਰ ਦੀ ਸਾਰੀ ਗੱਲਬਾਤ ਦਾ ਪਤਾ ਸੀ, ਪਰ ਉਹ ਉੱਥੇ ਆ ਨਹੀਂ ਸਕਦਾ ਸੀ, ਸ਼ਾਇਦ ਇਸੇ ਕਰਕੇ ਕਿ ਮਾਤਾ ਸੁਰਜੀਤ ਕੌਰ ਦੇ ਰਾਹੀਂ ਉਹਨਾਂ ਨੂੰ ਇਹ ਸੁਨੇਹਾ ਭਜਾਇਆ ਸੀ ਕਿ ਉਸ ਦਾ ਪੁੱਤਰ ਉੱਥੇ Hemkund Sahib ਦੀ ਯਾਤਰਾ ਤੇ ਯਾਤਰੀਆਂ ਦੀ ਸੇਵਾ ਕਰ ਰਿਹਾ ਹੈ। ਇਹ ਸੁਣ ਕੇ ਨਿਹਾਲ ਸਿੰਘ ਦੀ ਮਾਤਾ ਸੁਰਜੀਤ ਕੌਰ ਨੂੰ ਗਲ ਲਾ ਕੇ ਰੋਣ ਲੱਗ ਪਏ ਤੇ ਕਿਹਾ ਕਿ ਮੇਰੇ ਪੁੱਤਰ ਨੇ ਤੈਨੂੰ ਮੋਢਿਆਂ ਤੇ ਚੁੱਕ ਕੇ ਰੱਖਿਆ, ਤੇਰੇ ਵਿੱਚ ਮੈਨੂੰ ਉਹਦੀ ਖੁਸ਼ਬੂ ਆ ਰਹੀ ਹੈ। ਇੱਕ ਮਾਂ ਦੇ ਮੂੰਹ ਭਿੱਜੀ ਗੱਲ ਸੁਣ ਕੇ ਮਾਤਾ ਸੁਰਜੀਤ ਕੌਰ ਵੀ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗ ਪਈ, ਕਿਉਂਕਿ ਇੱਕ ਮਾਂ ਹੀ ਮਾਂ ਦਾ ਦਰਦ ਸਮਝ ਸਕਦੀ ਹੈ। ਕਿਸੇ ਦੇ ਜਿਗਰ ਦਾ ਟੁਕੜਾ ਜਦੋਂ ਉਸ ਜਹਾਨ ਤੋਂ ਚਲਾ ਜਾਵੇ ਤਾਂ ਉਹ ਵੀ ਜਦੋਂ ਭਰ ਜਵਾਨੀ ਵਿੱਚ ਹੋਵੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਉਸ ਦੀ ਮਾਂ ਦੇ ਸਿਰ ਤੇ ਕੀ ਬੀਤਦੀ ਹੋਵੇਗੀ, ਉਸ ਦੇ ਪਿਤਾ ਦੇ ਸਿਰ ਤੇ ਕੀ ਬੀਤਦੀ ਹੋਵੇਗੀ। ਤਾਂ ਮਾਤਾ ਸੁਰਜੀਤ ਕੌਰ ਨੇ ਨਿਹਾਲ ਕੌਰ ਦੀ ਮਾਤਾ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਤੂੰ ਬਹੁਤ ਭਾਗਾਂ ਵਾਲੀ ਹੈ, ਤੇਰੀ ਕੁੱਖ ਬਹੁਤ ਸੁਲੱਖਣੀ ਹੈ, ਜੋ ਗੁਰੂ ਮਹਾਰਾਜ ਨੇ ਤੇਰੇ ਪੁੱਤਰ ਦੀ ਇਹ ਸੇਵਾ ਲਈ ਚੁਣਿਆ ਹੈ, ਤੂੰ ਬਹੁਤ ਭਾਗਾਂ ਵਾਲੀ ਹੈ।
ਅੱਜ ਤੋਂ ਬਾਅਦ ਤੇਰੀ ਧੀ ਵੀ ਮੇਰੀ ਧੀ ਹੈ, ਮੇਰੇ ਪੁੱਤਰ ਤੇਰੇ ਪੁੱਤਰ ਹਨ, ਆਪਣੇ ਵਿਚਕਾਰ ਕੋਈ ਓਹਲਾ ਨਹੀਂ। ਆਪਾਂ ਇਕੱਠੇ ਮਿਲਾਂਗੇ, ਵਰਤਾਂਗੇ, ਸਕੀਆਂ ਭੈਣਾਂ ਜਿਵੇਂ ਵਰਤਦੀਆਂ ਹਨ। ਅਸੀਂ ਤੁਹਾਡੇ ਨਾਲ ਉਵੇਂ ਵਰਤਾਂਗੇ ਜਿਵੇਂ ਨਿਹਾਲ ਤੇਰਾ ਪੁੱਤਰ ਇਹ ਸਾਡਾ ਪੁੱਤਰ ਹੋਵੇ। ਇਹ ਗੱਲਾਂ ਸੁਣ ਕੇ ਦੋਵਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਪੂਰਾ ਪਰਿਵਾਰ ਰੋ ਪਿਆ। ਪਿੰਦਰਪਾਲ ਅਤੇ ਪ੍ਰਿਤਪਾਲ ਅਤੇ ਉਹਨਾਂ ਦੀ ਅੱਖਾਂ ਵਿੱਚ ਵੀ ਅੱਥਰੂ ਆ ਗਏ। ਉਹਨਾਂ ਨੇ ਕਿਹਾ ਕਿ ਮਾਤਾ, ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਇਹੋ ਜਿਹਾ ਨਾ ਹੀ ਤਾਂ ਕਦੇ ਸੁਣਿਆ ਤੇ ਨਾ ਹੀ ਦੇਖਿਆ। ਅੱਜ ਜੋ ਅਚਰਜ ਮੈਂ ਦੇਖ ਰਿਹਾ ਹਾਂ ਜਾਂ ਸੁਣ ਰਿਹਾ ਹਾਂ, ਇਹ ਸਭ ਮੇਰੀ ਸੋਚ ਤੋਂ ਪਰੇ ਹੈ। ਫਿਰ ਵੱਡਾ ਭਰਾ ਪਿੰਦਰਪਾਲ ਉੱਠਿਆ ਅਤੇ ਨਿਹਾਲ ਸਿੰਘ ਛੋਟੀ ਭੈਣ ਗੁਰਲੀਨ ਦੇ ਸਿਰ ਤੇ ਹੱਥ ਰੱਖ ਕੇ ਉਸਨੇ ਕਿਹਾ ਕਿ ਭੈਣੇ, ਇੱਕ ਨਿਹਾਲ ਨਹੀਂ ਤਾਂ ਕੀ ਹੋ ਗਿਆ, ਦੇਖ ਤੇਰੇ ਨਾਲ ਦੋ ਨਿਹਾਲ ਖੜੇ ਹਨ, ਤੂੰ ਸਾਡੀ ਸਕੀ ਭੈਣ ਹੈ। ਅੱਜ ਤੋਂ ਬਾਅਦ ਅਸੀਂ ਤੈਨੂੰ ਸਕੀ ਭੈਣ ਮੰਨਦੇ ਹਾਂ। ਅੱਜ ਤੋਂ ਬਾਅਦ ਅਸੀਂ ਤੇਰੇ ਸਾਰੇ ਸਕੇ ਭੈਣ ਭਰਾ ਵਾਲੇ ਰਿਸ਼ਤੇ ਰੱਖਾਂਗੇ ਤੇ ਕਾਰਜ ਵਿਹਾਰ ਪੂਰੇ ਕਰਾਂਗੇ। ਸਾਡੀ ਵੀ ਕੋਈ ਭੈਣ ਨਹੀਂ, ਪ੍ਰਮਾਤਮਾ ਨੇ ਅੱਜ ਸਾਨੂੰ ਇੱਕ ਭੈਣ ਦਿੱਤੀ, ਇੱਕ ਨਵਾਂ ਪਰਿਵਾਰ ਦੇ ਦਿੱਤਾ ਹੈ। ਐਨੀ ਗੱਲ ਸੁਣ ਕੇ ਗੁਰਲੀਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬਹੁਤ ਜ਼ਿਆਦਾ ਹੁਬਕੀ ਹੁਬਕੀ ਰੋਣ ਲੱਗ ਪਈ। ਉਸ ਦੀਆਂ ਸਿਸਕੀਆਂ ਰੁਕ ਨਹੀਂ ਰਹੀਆਂ ਸਨ। ਵੱਡੇ ਭਰਾ ਪਿੰਦਰਪਾਲ ਨੂੰ ਉਸਨੇ ਆਪਣੀ ਛਾਤੀ ਨਾਲ ਲਾ ਲਿਆ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਹ ਗੱਲ ਸੁਣ ਕੇ ਪਿੰਦਰਪਾਲ ਅਤੇ ਪ੍ਰਿਤਪਾਲ ਦੇ ਘਰ ਵਾਲਿਆਂ ਨੇ ਵੀ ਆਪਣੀ ਨਨਾਣ ਕਹਿਣ ਲੱਗ ਪਈਆਂ ਤੇ ਨਨਾਣੇ, ਅੱਜ ਤੋਂ ਬਾਅਦ ਤੂੰ ਸਾਡੀ ਨਨਾਣ ਹੈ, ਤੂੰ ਆਪਣੇ ਆਪ ਨੂੰ ਕਦੇ ਇਕੱਲਾ ਨਾ ਸਮਝੀਂ, ਤੂੰ ਪੇਕੇ ਆਵੀਂ, 15 ਦਿਨ ਸਾਡੇ ਇਲਾਕੇ ਵਿੱਚ ਰਹਿ ਕੇ ਦੇਖੀਂ, 15 ਦਿਨ ਇੱਥੇ ਰਹੀਂ। ਉੱਥੇ ਵੀ ਗੱਲ ਸੁਣ ਕੇ ਦੋਵਾਂ ਪਰਿਵਾਰਾਂ ਵਿੱਚ ਬਹੁਤ ਜ਼ਿਆਦਾ ਸਾਂਝ ਪੈ ਗਈ। ਗੁਰੂ ਮਹਾਰਾਜ ਦੀ ਇਹ ਬਖਸ਼ਿਸ਼ ਹੋ ਗਈ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਕਿਰਪਾ ਹੀ ਹੈ ਕਿ ਦੋ ਪਰਿਵਾਰਾਂ ਨੂੰ ਇਸ ਤਰੀਕੇ ਨਾਲ ਮਿਲਾਉਣਾ ਸੀ ਅਤੇ ਉਸ ਨਿਹਾਲ ਦਾ ਸੰਦੇਸ਼ ਪਰਿਵਾਰ ਰਾਹੀਂ ਪੂਰੇ ਸਿੱਖ ਕੌਮ ਨੂੰ ਦੇਣਾ ਸੀ ਕਿ ਗੁਰੂ ਮਹਾਰਾਜ ਆਪਣੇ ਪਿਆਰੇ ਦਾ ਖਿਆਲ ਕਿਵੇਂ ਰੱਖਦੇ ਹਨ, ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਨਾਲ ਕਿਵੇਂ ਜੋੜ ਕੇ ਰੱਖਦੇ ਹਨ। ਪਤਾ ਨਹੀਂ ਇੰਨੀ ਗੁਰੂ ਮਹਾਰਾਜ ਦੀਆਂ ਕਿਵੇਂ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਕਈ ਐਸੀਆਂ ਰੂਹਾਂ ਹਨ ਜੋ ਗੁਰੂ ਮਹਾਰਾਜ ਉਹਨਾਂ ਨੂੰ ਸੇਵਾ ਲੇਖੇ ਲਾ ਦਿੰਦੀਆਂ ਹਨ। ਗੁਰੂ ਮਹਾਰਾਜ ਉਹਨਾਂ ਸਭ ਗੁਰਸਿੱਖਾਂ ਰੂਹਾਂ ਨੂੰ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜੀ ਰੱਖਣ, ਇਹੀ ਸਾਡੀ ਸਭ ਦੀ ਅਰਦਾਸ ਹੈ। ਇਹ ਇੱਕ ਕਹਾਣੀ ਨਹੀਂ ਬਲਕਿ ਇੱਕ ਸੱਚੀ ਘਟਨਾ ਹੈ ਜੋ ਬਹੁਤ ਸਾਰੇ ਰਾਗੀ ਢਾਡੀ ਕਥਾਵਾਚਕਾਂ ਨੇ ਜੋ ਕਿ ਸਟੇਜਾਂ ਦੇ ਉੱਪਰ ਸੁਣਾਈ ਹੈ ਤੇ ਅੱਜ ਇਸ ਕਹਾਣੀ ਦੇ ਰਾਹੀਂ ਇਹ ਤੁਹਾਡੇ ਸਾਹਮਣੇ ਅਸੀਂ ਰੱਖਣ ਜਾ ਰਹੇ ਹਾਂ ਕਿ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ। ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ video ਨੂੰ ਵੱਧ ਤੋਂ ਵੱਧ ਸਿੱਖ ਸੰਗਤਾਂ ਦੇ ਅੱਗੇ ਸ਼ੇਅਰ ਵੀ ਕਰਿਓ ਤਾਂ ਜੋ ਐਦਾਂ ਦੀ ਜਾਣਕਾਰੀ ਜੋ ਹੈ ਉਹ ਹਰ ਕਿਸੇ ਤੱਕ ਬੜੀ ਹੀ ਆਸਾਨੀ ਦੇ ਨਾਲ ਪਹੁੰਚ ਜਾਵੇ। ਸੋ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।